ਖਬਰਾਂ ਦਾ ਹੋਇਆ ਅਸਰ ਤੇ ਰੰਗ ਲਿਆਈ ਕਈ ਸਾਲਾਂ ਦੀ ਮਿਹਨਤ। ਪੰਜਾਬ ਦੇ ਸਭ ਤੋਂ ਵੱਡੇ ਘੁਟਾਲੇ ਦੇ ਵਿੱਚ ਦਰਜ ਹੋਈ ਨਵੀਂ FIR।
MD ਦੇ ਦਫ਼ਤਰ ਦੇ ਵਿੱਚ MD ਤੋਂ ਇਲਾਵਾ ਲਗਭਗ ਸਾਰੇ ਦੇ ਸਾਰੇ, ਲਗਭਗ ਕਹਿ ਰਿਹਾ, ਇੱਕ ਅੱਧਾ ਕੋਈ ਠੀਕ ਹੋਏਗਾ, ਸਾਰੇ ਦੇ ਸਾਰੇ ਭ੍ਰਿਸ਼ਟ ਹੈ, ਦੱਬ ਕੇ ਭ੍ਰਿਸ਼ਟ ਹੈ। ਜਿਹਦੀ ਇਨਕੁਆਇਰੀ ਕੀਤੀ ਜਾਵੇ, ਪੀਓਨ ਤੋਂ ਲੈ ਕੇ AMD ਤੱਕ ਕੋਈ ਸਾਫ ਸੁਥਰਾ ਮਿਲ ਹੀ ਨਹੀਂ ਸਕਦਾ PSIC ਦਾ। ਸਾਰੇ ਦੇ ਸਾਰੇ ਭ੍ਰਿਸ਼ਟ ਹੈ, ਨਹੀਂ ਤਾਂ ਐਫੀਡੇਵਿਟ ਦੇਣਾ ਕੋਈ ਨਹੀਂ, ਤਨਖਾਹ ਸਾਰੀ ਉਮਰ ਦੀ ਐਨੀ ਬਣਦੀ ਹੈ ਤੇ ਮੇਰੀ ਪ੍ਰਾਪਰਟੀ ਐਨੀ ਹੈ। ਜੇ ਜਸਵਿੰਦਰ ਰੰਧਾਵੇ ਕੋਲੇ ਭੁੱਚੋ ਮੰਡੀ 'ਚ ਅਰਬਾਂ ਰੁਪਏ ਦਾ ਸ਼ਾਪਿੰਗ ਮਾਲ ਹੈ, ਉਹ ਤਨਖਾਹ ਨਾਲ ਨਹੀਂ ਆ ਸਕਦਾ। ਜੇ ਮੈਜੈਸਟਿਕ ਹੋਟਲ ਹੈ ਅੰਮ੍ਰਿਤਸਰ ਦਾ, ਜਸਵਿੰਦਰ ਰੰਧਾਵੇ ਦਾ ਨਾਮ ਹੈ, ਉਹ ਐਵੇਂ ਆ ਜਾਏਗਾ? ਤੇ ਜਿਹੜਾ SP Singh ਹੈ, ਕਿਹਾ ਜਾਂਦਾ ਕੈਨੇਡਾ ਅਮਰੀਕਾ 'ਚ ਉਹਦੇ ਦਰਜਨਾਂ ਪੈਟਰੋਲ ਪੰਪ ਹੈ, ਉਹ ਐਵੇਂ ਆ ਜਾਣਗੇ? ਬਾਕੀ ਤਾਂ ਮੈਂ ਕਹਿੰਦਾ ਆਵਾ ਹੀ ਉੱਤਿਆ ਹੋਇਆ, ਤਾਂ ਹੀ ਤਾਂ MD Bhagwant Mann ਲਗਾਈ, ਇਮਾਨਦਾਰ MD ਜਿਹੜੇ ਕੰਮ ਸਹੀ ਕਰੇ, ਪਰ ਉਹਦੀ ਫਾਈਲ ਨੂੰ ਚੋਰੀ ਕਰਕੇ ਵਿਜੀਲੈਂਸ ਕੋਲ ਨਹੀਂ ਭੇਜਿਆ ਗਿਆ, ਠੱਗਾਂ ਨੂੰ ਦੇਤਾ ਵੀ ਜਾ ਜਾ ਕੇ। ਹੁਣ ਠੱਗੀ ਕੀ ਹੈ? Tynor ਕੰਪਨੀ ਦਾ Dr PJ Singh, ਉਹਦੇ ਕੋਲ ਵੀ ਐਦਾਂ ਦੇ ਪਲਾਟ ਆ ਦੋ ਤਿੰਨ, ਤੇ ਮੋਹਾਲੀ 'ਚ ਰਣਵੈਕਸੀ ਨੂੰ ਇਹ ਕੌਣ ਲੱਗਿਆ ਹੈ, ਰਣਵੈਕਸੀ ਫੈਕਟਰੀ ਦਾ ਪਲਾਟ ਵਿਕਿਆ। ਇਹ ਪ੍ਰਾਪਰਟੀ ਡੀਲਰਾਂ ਨੂੰ ਵੇਚ ਕੇ ਪੰਜਾਬ ਸਰਕਾਰ ਨੂੰ ਹਜ਼ਾਰਾਂ ਕਰੋੜ ਦਾ ਚੂਨਾ ਲਗਾਇਆ ਗਿਆ ਤੇ ਉਹ ਬੰਦੇ ਮੁੱਖ ਮੰਤਰੀ ਨਾਲ ਇਨਵੈਸਟ ਪੰਜਾਬ 'ਚ ਫਿੱਟ ਕੀਤੇ ਇਹਨਾਂ ਠੱਗਾਂ ਨੇ। ਜੇ ਹੁਣ ਪੰਜਾਬ ਸਰਕਾਰ Tynor ਕੰਪਨੀ ਵਾਲੇ ਨੂੰ ਪਰਮਿਸ਼ਨ ਦੇ ਦਿੰਦੀ ਹੈ ਟੋਟੇ ਕਰਕੇ ਵੇਚਣ ਦਾ, ਜਿਹਨੇ ਨਾ ਕੋਈ ਫੈਕਟਰੀ ਲਗਾਈ ਹੈ ਅੱਜ ਤੱਕ, ਸਿਰਫ 100 ਕਰੋੜ ਦਾ ਲੈ ਕੇ 1000 ਕਰੋੜ ਦਾ ਪਲਾਟ ਵੇਚਤਾ, ਦਿਖਾਇਆ ਕਿ ਮੈਂ ਇੱਥੇ ਫੈਕਟਰੀ ਲਾਣੀ ਦਵਾਈਆਂ ਦੀ, ਵੇਚ ਦਿੱਤੇ ਟੋਟੇ ਕਰਕੇ। ਤੇ ਹੁਣ ਇਹ ਮਾਮਲਾ ਕਿੱਡਾ ਵੱਡਾ ਹੈ, ਜੇ ਫਿਲਿਪਸ ਦਾ ਪਲਾਟ ਸਕੈਮ 700 ਕਰੋੜ ਦਾ ਇੱਕ ਹੈ, ਤਾਂ ਵਿਜੀਲੈਂਸ ਬਿਊਰੋ ਕੋਲ ਇੱਕ ਰਿਕਾਰਡ ਪਿਆ, 400 ਦੇ ਕਰੀਬ ਪਲਾਟਾਂ ਦਾ ਰਿਕਾਰਡ। ਵਿਜੀਲੈਂਸ ਬਿਊਰੋ ਨੂੰ ਚਿੱਠੀ ਭੇਜੀ ਗਈ ਕਿ ਸਾਡੇ ਰਿਕਾਰਡ ਨੂੰ ਸਿਉਂਕ ਖਾ ਗਈ ਹੈ। ਹੁਣ 400 ਪਲਾਟ ਕਿੰਨੇ ਦੇ ਹੋ ਸਕਦੇ ਆ? ਫਿਲਿਪਸ ਪਲਾਟ ਸਕੈਮ 700 ਕਰੋੜ ਦਾ, ESPL ਦਾ ਪਲਾਟ ਹੋ ਸਕਦਾ 2000 ਕਰੋੜ ਦਾ ਹੋਵੇ, ਪਨਵਾਇਰ ਦਾ ਪਲਾਟ ਹੋ ਸਕਦਾ 3000 ਕਰੋੜ ਦਾ ਹੋਵੇ। ਇਸ ਤਰੀਕੇ ਨਾਲ ਕੋਈ 2 ਕਰੋੜ ਦਾ ਪਲਾਟ ਹੈ, ਕੋਈ 500 ਕਰੋੜ ਦਾ ਪਲਾਟ ਹੈ, ਕੋਈ 700 ਕਰੋੜ ਦਾ ਪਲਾਟ ਹੈ, ਕੋਈ JCD ਦਾ ਪਲਾਟ ਹੈਗਾ, ਇਹ ਲੱਖਾਂ ਕਰੋੜ ਦੇ ਨੇੜੇ ਤੇੜੇ ਬਣੇਗਾ। ਐਡਾ ਵੱਡਾ ਸਕੈਮ ਹੈ 1 ਲੱਖ ਕਰੋੜ ਦਾ, ਮੈਂ ਕਹਿਣ ਦੀ ਕਹਿ ਰਿਹਾ ਪੂਰੇ ਪੰਜਾਬ ਦਾ, ਪਰ ਇਕੱਲੇ ਮੋਹਾਲੀ ਚੋਂ 1 ਲੱਖ ਕਰੋੜ ਤੋਂ ਵੱਧ ਨਿਕਲ ਜਾਏਗਾ ਜੇ ਗਹਿਰਾਈ 'ਚ ਇਹਦੀ ਪੜਤਾਲ ਹੋ ਗਈ। ਹੁਣ ਮੈਂ ਕਹਿੰਦਾ ਹੁੰਦਾ ਚੋਰਾਂ ਕੋਲੋਂ ਪਰਮਿਸ਼ਨ ਲੈਣੀ ਹੁੰਦੀ ਹੈ ਵੀ ਚੋਰ ਤੇਰੇ ਖਿਲਾਫ ਪਰਚਾ ਦਰਜ ਕਰਨਾ, ਮੈਂ ਸਿਫਾਰਸ਼ ਆਈ ਹੈ, ਇਨਕੁਆਇਰੀ ਕਰਕੇ ਦੱਸ, ਪਰਮਿਸ਼ਨ ਦੇ ਦੇ, ਮੈਂ ਤੇਰੇ ਖਿਲਾਫ ਪਰਚਾ ਦਰਜ ਕਰਾਂ। ਤਾਂ ਚੋਰਾਂ ਦੀ ਤਿੰਨ ਮੈਂਬਰੀ ਕਮੇਟੀ, IAS ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ, ਉਹਨਾਂ ਨੇ ਵਿਜੀਲੈਂਸ ਨੂੰ ਮੋੜਵੀਂ ਚਿੱਠੀ ਲਿਖੀ ਕਿ ਕੈਪਟਨ ਅਮਰਿੰਦਰ ਮੁੱਖ ਮੰਤਰੀ ਪੰਜਾਬ ਨੇ ਸਾਡੀ ਡਿਊਟੀ ਲਾਈ ਹੈ ਕਿ ਇਹਦੀ ਇਨਕੁਆਇਰੀ ਅਸੀਂ ਹੁਣ ਖੁਦ ਕਰਾਂਗੇ, ਤੇ ਖੁਦ ਇਨਕੁਆਇਰੀ ਕਰਕੇ ਕਲੀਨ ਚਿੱਟ ਆਪਣੇ ਚੋਰਾਂ ਨੇ ਆਪਣੇ ਆਪ ਨੂੰ ਤੇ ਆਪਣੇ ਸਾਥੀਆਂ ਨੂੰ ਦੇ ਦਿੱਤੀ। ਫਿਰ ਆਮ ਆਦਮੀ ਪਾਰਟੀ ਨੇ ਹੰਗਾਮਾ ਕੀਤਾ 2021 'ਚ, ਫਿਰ ਇਨਕੁਆਇਰੀ ਨੰਬਰ 4 ਹੋਈ ਹੈ। ਇਨਕੁਆਇਰੀ ਨੰਬਰ 4 'ਚ ਫਿਰ IAS ਅਫਸਰ ਨੀਲਿਮਾ, ਜਿਹੜੀ MD ਸੀ PSIC ਦੀ, ਉਹਨੇ ਦਬਕਾ ਮਾਰਿਆ ਵਿਜੀਲੈਂਸ ਨੂੰ ਕਿ ਤੁਸੀਂ ਕੌਣ ਹੁੰਦੇ ਸਾਡੀ ਜਾਂਚ ਕਰਨ ਨੂੰ? ਜਦੋਂ ਅਸੀਂ ਪਹਿਲੇ ਜਾਂਚ ਕਰ ਲਈ ਹੈ, ਕਲੀਨ ਚਿੱਟ ਹੋ ਗਈ ਹੈ, ਦੇ ਦਿੱਤੀ ਹੈ, ਤੁਸੀਂ ਫਿਰ ਸਾਡੇ ਕੋਲ ਸਿਫਾਰਸ਼ਾਂ ਭੇਜੀ ਜਾਂਦੇ। ਫਿਰ ਦਾਖਲ ਦਫ਼ਤਰ ਹੋ ਗਈ। ਜੇ 600 ਕਰੋੜ ਦਾ ਫਿਲਿਪਸ ਪਲਾਟ ਸਕੈਮ ਹੈ ਤਾਂ 60 ਕਰੋੜ ਦੀ ਆਫਰ ਸਤਨਾਮ ਦਾਊਂ ਦੀ ਟੀਮ ਨੂੰ ਕਿਵੇਂ ਆਏਗੀ? ਤੇ ਉਹ ਉਦਯੋਗ ਮੰਤਰੀ ਫਿਰ ਜਦੋਂ ਅਸੀਂ ਪੈਸੇ ਨਹੀਂ ਲਏ ਤਾਂ ਵਿਜੀਲੈਂਸ ਕੋਲ ਪਹੁੰਚ ਗਿਆ ਕਿ 1 ਕਰੋੜ ਰੁਪਏ ਲਓ ਜੀ, ਸਤਨਾਮ ਦੀ ਟੀਮ ਰੌਲਾ ਪਾਉਂਦੀ ਫਿਰਦੀ, ਸਾਨੂੰ ਬਚਾਓ, ਤੇ ਉਹ ਅਰੈਸਟ ਹੋ ਗਿਆ। ਇਹ ਮਾਮਲਾ ਹਾਈਲਾਈਟ ਹੋਇਆ, ਪਰ ਕਾਰਵਾਈ ਫਿਰ ਨਹੀਂ ਹੋਈ। ਇਹ ਮੈਨੂੰ ਇਹ ਲੱਗੀ ਗਿਆ ਕਿ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਵਾਲੇ ਨਾ ਵੱਡੇ ਲੱਖਾਂ ਕਰੋੜ ਦੇ ਸਕੈਮ ਨੂੰ ਦਬਾਉਣ ਵਾਸਤੇ ਇੱਕ ਫਿਲਿਪਸ ਪਲਾਟ ਸਕੈਮ ਦਾ ਛੋਟਾ ਜਿਹਾ ਪਰਚਾ ਦਰਜ ਕਰਕੇ ਸਾਨੂੰ ਚੁੱਪ ਕਰਾਉਣਾ ਚਾਹੁੰਦੀ ਹੈ।
ਖਬਰਾਂ ਦਾ ਹੋਇਆ ਅਸਰ ਤੇ ਰੰਗ ਲਿਆਈ ਕਈ ਸਾਲਾਂ ਦੀ ਮਿਹਨਤ।
ਪੰਜਾਬ ਦੇ ਸਭ ਤੋਂ ਵੱਡੇ ਘੁਟਾਲੇ ਦੇ ਵਿੱਚ ਦਰਜ ਹੋਈ ਨਵੀਂ FIR। ਆਖਰ ਕੀ ਹੈ PSIEC industrial plot scam ਤੇ ਕੀ ਕਹਿੰਦੀ ਹੈ ਇਸ ਵਿੱਚ ਦਰਜ ਹੋਈ ਨਵੀਂ FIR? ਤੁਸੀਂ ਦੇਖ ਰਹੇ ਹੋ The Khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਗੱਲ ਕਰਾਂਗੇ PSIEC ਦੇ ਉਦਯੋਗਿਕ ਪਲਾਟ ਘੁਟਾਲੇ ਦੇ ਵਿੱਚ ਦਰਜ ਹੋਈ ਨਵੀਂ FIR ਦੀ। ਆਖਰ 2018 ਦੇ ਵਿੱਚ ਵਿਜੀਲੈਂਸ ਨੇ ਜੋ ਇਨਕੁਆਇਰੀ ਕੀਤੀ, ਇਨਕੁਆਇਰੀ ਨੰਬਰ 3, ਉਸ ਦੇ ਉੱਤੇ ਕਾਰਵਾਈ ਕਰਦਿਆਂ ਨੂੰ 6 ਸਾਲ ਕਿਉਂ ਲੱਗੇ? ਤੇ ਸਬੱਬੀ ਗੱਲ ਇਹ ਵੀ ਹੈ ਕਿ ਵਿਜੀਲੈਂਸ ਦੀ ਇਨਕੁਆਇਰੀ ਨੰਬਰ 3 ਦੇ ਉੱਤੇ ਹੁਣ ਦਰਜ ਹੋਈ ਹੈ FIR number 4। ਇਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸਤਨਾਮ ਸਿੰਘ ਦਾਊ ਜੀ, ਪੰਜਾਬ ਅਗੇਂਸਟ ਕਰਪਸ਼ਨ ਦੇ ਪ੍ਰਧਾਨ ਵੀ ਨੇ ਤੇ ਸੰਘਰਸ਼ ਲੜਨ ਵਾਲੇ ਯੋਧੇ ਵੀ ਨੇ, ਜਿਨ੍ਹਾਂ ਨੇ ਇਸ ਲੜਾਈ ਨੂੰ ਅੰਜਾਮ ਤੱਕ ਪਹੁੰਚਾਇਆ ਹੈ। ਸਤਨਾਮ ਜੀ, ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਤਨਾਮ ਜੀ, ਕਈ ਸਾਲਾਂ ਦੀ ਮਿਹਨਤ ਹੈ ਤੇ ਉਹ ਰਿਪੋਰਟ ਜੋ 6 ਸਾਲ ਪਹਿਲਾਂ ਬਣੀ ਸੀ, ਉਹ ਇਨਕੁਆਇਰੀ ਰਿਪੋਰਟ, ਇਨਕੁਆਇਰੀ ਨੰਬਰ 3, ਤੇ 6 ਸਾਲ ਕਿਉਂ ਲੱਗੇ FIR ਦਰਜ ਹੋਣ ਨੂੰ?
ਪਹਿਲੀ ਗੱਲ ਤਾਂ ਮੈਂ The Khabarsaar ਚੈਨਲ ਤੇ ਠਾਕੁਰ ਅਮਨਦੀਪ ਦਾ ਧੰਨਵਾਦ ਕਰਦਾ ਕਿ ਸਭ ਤੋਂ ਪਹਿਲੀ ਸਟੋਰੀ ਤੁਸੀਂ ਇਸ ਮਾਮਲੇ 'ਚ ਕੀਤੀ ਤੇ ਲਗਾਤਾਰ ਸਟੋਰੀ ਕੀਤੀ, ਤਾਂ ਇਹ ਮਾਮਲਾ ਦਬ ਨਹੀਂ ਸਕਿਆ। ਉਸ ਤੋਂ ਬਾਅਦ ਬਾਕੀ ਮੀਡੀਆ ਨੇ ਵੀ ਸਾਡਾ ਸਾਥ ਦਿੱਤਾ। ਜੇ ਇਹ ਮੀਡੀਆ ਵਾਲੇ ਲੋਕ ਸਾਡਾ ਸਾਥ ਨਾ ਦਿੰਦੇ ਤਾਂ ਇਸ ਤੇ ਕੋਈ ਕਾਰਵਾਈ ਨਹੀਂ ਹੋਣੀ ਸੀ। ਦੂਜਾ ਮੈਂ ਧੰਨਵਾਦ ਕਰਦਾ, ਮੈਂ ਕਦੇ-ਕਦੇ ਧੰਨਵਾਦ ਕਰਦਾ ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਲਗਾਤਾਰ ਇਹ ਮਾਮਲੇ 'ਚ ਗੱਲਬਾਤ ਕਰਨ ਤੋਂ ਬਾਅਦ, ਉਜਾਗਰ ਹੋਣ ਤੋਂ ਬਾਅਦ, ਮੀਡੀਆ 'ਚ ਰੌਲਾ ਪੈਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖੁਦ 4 ਮੈਂਬਰੀ ਕਮੇਟੀ ਬਣਾਈ, ਜਿਹ 'ਚ ਮੁੱਖ ਮੰਤਰੀ ਪੰਜਾਬ ਆਪ, ਚੀਫ ਸਕੱਤਰ ਪੰਜਾਬ 2 ਨੰਬਰ ਤੇ, 3 ਨੰਬਰ ਤੇ PSIC ਦੇ MD, 4 number ਤੇ AG Punjab, advocate general Punjab. ਉਹਨਾਂ ਨੇ ਚਾਰਾਂ ਨੇ ਇਨਕੁਆਇਰੀ ਕੰਪਲੀਟ ਕਰਕੇ ਸਖਤ ਕਾਰਵਾਈ ਕਰਨ ਬਾਰੇ ਲਿਖਿਆ। AG Punjab ਨੇ ਉਸ ਤੋਂ ਜ਼ਿਆਦਾ ਸਖਤ ਕਾਰਵਾਈ ਕਰਨ ਵਾਸਤੇ ਲਿਖਿਆ। ਇਹ ਜਿਹੜੀ ਰਿਪੋਰਟ ਹੈ ਫਿਰ MD PSIC ਕੋਲ ਪਹੁੰਚ ਗਈ ਕਿ ਇਸ ਤੇ ਪਰਚਾ ਦਰਜ ਕਰੋ। ਇਸ ਤੋਂ ਬਾਅਦ ਵੀ ਇੱਕ ਘਪਲਾ ਹੋ ਗਿਆ, ਜਿਸ ਤਰੀਕੇ ਨਾਲ 6 ਸਾਲ ਰਫਾ ਦਫਾ ਹੁੰਦੀ ਰਹੀ ਇਹ ਫਾਈਲ। MD PSIC ਦੀ ਸਿਫਾਰਸ਼ਾਂ ਵਿਜੀਲੈਂਸ ਕੋਲ ਨਹੀਂ ਪਹੁੰਚੀਆਂ, ਠੱਗਾਂ ਕੋਲ ਪਹੁੰਚ ਗਈਆਂ। ਉਹਨਾਂ ਠੱਗਾਂ ਨੇ ਜਸਵਿੰਦਰ ਰੰਧਾਵਾ, SP Singh ਜਿਹੜੇ ਅਰੈਸਟ ਹੋਏ ਆ, ਉਹਦੇ ਜਿਹੜੀ ਫਾਈਲ ਲੈ ਕੇ ਲੀਕ ਜਿਹੜੀ ਫਾਈਲ ਕੀਤੀ ਸਰਕਾਰੀ ਫਾਈਲ ਅਫਸਰਾਂ ਨੇ, ਉਸ ਫਾਈਲ ਦੇ ਆਧਾਰ ਤੇ ਉਹ ਹਾਈ ਕੋਰਟ ਦੇ ਵਿੱਚ ਚਲੇ ਗਏ।
ਅੱਛਾ, ਮੈਂ ਇਸ ਦੇ ਉੱਤੇ ਆਵਾਂਗਾ। ਮੈਂ ਪਹਿਲਾਂ ਇੱਕ ਵਾਰ ਦਰਸ਼ਕਾਂ ਨੂੰ ਇਹ ਵੀ ਦੱਸਾਂ ਕਿ ਜਿਹੜੀ FIR number 4 ਦਰਜ ਹੋਈ ਹੈ, ਉਸ ਦੇ ਵਿੱਚ ਸੈਕਸ਼ਨਸ ਕੀ ਕੀ ਲਾਏ ਗਏ ਨੇ। PSIC ਦੇ ਖਿਲਾਫ ਜਿਹੜੀ FIR ਹੋਈ ਹੈ ਇਨਕੁਆਇਰੀ ਨੰਬਰ 3 ਤੇ FIR number 4 ਹੋਈ ਹੈ, ਸੈਕਸ਼ਨ ਲੱਗੇ ਨੇ 409, 420, 465, 467, 468, 471, 120 ਬੀ ਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 13 ਬ੍ਰੈਕਟ 1 ਤੇ 13 ਬ੍ਰੈਕਟ 2। ਸਤਨਾਮ ਜੀ, ਤੁਸੀਂ ਹੁਣ ਗੱਲ ਦੱਸ ਰਹੇ ਹੋ ਵੀ ਜਿਹੜੀ ਕਮੇਟੀ ਬਣੀ, ਕਮੇਟੀ ਨੇ ਇੱਕ ਸਿਫਾਰਿਸ਼ ਕੀਤੀ, ਫਾਈਲ ਤਿਆਰ ਹੋਈ, ਉਹ ਰਿਪੋਰਟ MD PSIEC ਨੇ ਉਹ ਵਿਜੀਲੈਂਸ ਨੂੰ ਦੇਣੀ ਸੀ ਸਾਈਨ ਕਰਕੇ। ਉੱਥੇ ਵੀ ਗੜਬੜ ਹੋ ਗਈ ਫਿਰ, ਉੱਥੇ ਵੀ ਕਾਲੀਆਂ ਭੇਡਾਂ ਨੇ ਕਰਤੂਤ ਕੋਈ ਨਵੀਂ ਦਿਖਾਈ ਹੈ।
ਜੀ, ਜਿਸ ਤਰੀਕੇ ਨਾਲ ਲਗਾਤਾਰ 6-7 ਸਾਲ ਤੋਂ ਫਾਈਲ ਦੱਬੀ ਰਹੀ, ਰਫਾ ਦਫਾ ਕਰਦੇ ਰਹੇ, MD PSIC ਦੀ ਸਿਫਾਰਸ਼ਾਂ ਜਿਹੜੀ ਵਿਜੀਲੈਂਸ ਕੋਲ ਪਹੁੰਚਣੀਆਂ ਸੀ, ਉਹ ਵਿਜੀਲੈਂਸ ਕੋਲ ਫਾਈਲ ਪਹੁੰਚੀ ਨਹੀਂ, ਉਹ ਫਾਈਲ ਠੱਗਾਂ ਕੋਲ ਪਹੁੰਚ ਗਈ। ਠੱਗਾਂ ਨੇ ਉਹ ਕੇਸ ਹਾਈ ਕੋਰਟ 'ਚ ਪਾਤਾ ਕਿ ਸਾਨੂੰ ਤਾਂ ਜੀ ਦੋ ਵਾਰੀ ਤਿੰਨ ਮੈਂਬਰੀ IAS ਅਫਸਰਾਂ ਦੀ ਕਮੇਟੀ ਨੇ ਕਲੀਨ ਚਿੱਟ ਦੇ ਦਿੱਤੀ ਹੈ, ਨਾਲ ਇੱਕ ਰਿਟਾਇਰਡ ਜੱਜ ਨੇ, ਸੈਸ਼ਨ ਜੱਜ ਨੇ ਇਨਕੁਆਇਰੀ ਕਰਕੇ ਕਲੀਨ ਚਿੱਟ ਦੇ ਦਿੱਤੀ ਹੈ, ਸਰਕਾਰ ਸਾਡੇ ਖਿਲਾਫ ਗਲਤ ਕਾਰਵਾਈ ਕਰਨ ਜਾ ਰਹੀ ਹੈ, ਸਾਨੂੰ ਇਹ ਸਟੇ ਦੇ ਦਿਓ। ਇਹ ਹਾਈ ਕੋਰਟ ਪਹੁੰਚ ਗਏ, ਉਹ ਫਾਈਲ ਜਿਹੜੀ ਵਿਜੀਲੈਂਸ ਕੋਲ ਪਹੁੰਚੀ ਨਹੀਂ।
ਨਹੀਂ, ਇਹ ਬੜੀ ਹੈਰਾਨੀ ਵਾਲੀ ਗੱਲ ਨਹੀਂ ਹੈਗੀ? ਮਤਲਬ ਕਿ ਕਾਲੀਆਂ ਭੇਡਾਂ ਕਿੱਥੇ ਤੱਕ ਬੈਠੀਆਂ ਹੋਈਆਂ ਨੇ ਵੀ ਉਹ ਰਿਪੋਰਟ ਜਿਹੜੀ ਵਿਜੀਲੈਂਸ ਕੋਲ ਪਹੁੰਚਣੀ ਸੀ, ਉਹ ਠੱਗਾਂ ਕੋਲ ਜਾਂ ਕਥਿਤ ਘੁਟਾਲਾ ਕਰਨ ਵਾਲਿਆਂ ਕੋਲ ਪਹਿਲਾਂ ਪਹੁੰਚੀ ਹੈ, ਤਾਂ ਜੋ ਉਹ ਆਪਣਾ ਕੋਈ ਨਾ ਕੋਈ ਬਚਣ ਦਾ ਤਰੀਕਾ ਲੱਭ ਸਕਣ।
ਪਰ ਜਦੋਂ ਇਹ ਹਾਈ ਕੋਰਟ ਦੇ ਆਰਡਰ ਆਏ, ਸਾਡੀ ਟੀਮ ਕੋਲ ਆਰਡਰ ਪਹੁੰਚੇ, ਸਾਡੀ ਟੀਮ ਨੇ ਪੈਰਵਾਈ ਸ਼ੁਰੂ ਕੀਤੀ, ਵਿਜੀਲੈਂਸ ਚੀਫ ਨਾਲ ਤਾਲਮੇਲ ਹੋਇਆ, MD PSIC ਨਾਲ ਤਾਲਮੇਲ ਹੋਇਆ ਤੇ ਅਲੱਗ-ਅਲੱਗ ਡਿਪਾਰਟਮੈਂਟ ਨਾਲ ਤਾਲਮੇਲ ਹੋਇਆ, ਤਾਂ ਭਗਵੰਤ ਮਾਨ ਸਰਕਾਰ ਦੀ, ਵਿਜੀਲੈਂਸ ਬਿਊਰੋ ਦੀ, MD PSIC ਦੀ ਸ਼ਾਬਾਸ਼ੀ ਹੈ, ਧੰਨਵਾਦ ਉਹਨਾਂ ਦਾ। ਸ਼ਿਵਰਾਤਰੀ ਵਾਲੇ ਦਿਨ ਸ਼ਾਮ ਨੂੰ ਦਫ਼ਤਰ ਖੁੱਲੇ PSIC ਦਾ, ਉਹਨਾਂ ਨੇ ਫਿਰ ਫਾਈਲ ਕੰਪਲੀਟ ਕਰਕੇ ਓਰੀਜਨਲ ਸਾਈਨ ਕਰਕੇ ਭੇਜੀ ਡਿਪਾਰਟਮੈਂਟ ਨੂੰ। ਵਿਜੀਲੈਂਸ ਚੀਫ ਦਾ ਬਹੁਤ ਧੰਨਵਾਦ ਹੈ ਕਿ ਸ਼ਾਮ ਨੂੰ ਫਿਰ ਉਹਨਾਂ ਨੇ ਦਫ਼ਤਰ ਖੋਲ੍ਹਿਆ ਤੇ ਟੀਮ ਨੂੰ ਪਰਚਾ ਦਰਜ ਕਰਨ ਵਾਸਤੇ ਲਗਾਤਾ। ਰਾਤ ਨੂੰ 8 ਵਜੇ ਸ਼ਿਵਰਾਤਰੀ ਵਾਲੇ ਦਿਨ 5-6 ਟੀਮ ਬਣਾ ਕੇ ਜਿਹੜੀ ਆ ਅਰੈਸਟ ਕਰਨ ਵਾਸਤੇ ਭੇਜ ਦਿੱਤਾ। ਰਾਤ ਨੂੰ ਲਗਭਗ 12:30 ਵਜੇ ਜਿਹੜੇ ਮੇਨ ਕਿੰਗ ਪਿਨ ਹੈ ਸਕੈਮ ਦੇ, ਜਸਵਿੰਦਰ ਰੰਧਾਵਾ ਤੇ SP Singh ਤੋਂ ਅਰੈਸਟ ਹੋ ਗਏ, ਬਾਕੀ ਸਾਰੇ ਹੀ ਫਰਾਰ ਸੀਗੇ। ਜੇ ਇਹ ਹਾਈ ਕੋਰਟ ਨਾ ਜਾਂਦੇ, ਸਾਡੇ ਕੋਲ ਆਰਡਰ ਨਾ ਪਹੁੰਚਦੇ ਜਾਂ ਹਾਈ ਕੋਰਟ ਤੋਂ ਸਟੇ ਮਿਲ ਜਾਂਦੀ, ਤਾਂ ਭਗਵੰਤ ਮਾਨ ਦੀ ਕੀਤੀ ਕਰਾਈ ਸਾਰੀ ਖੂਹ ਜਾਣੀ ਸੀ। ਹੁਣ ਕੀ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਫਾਈਲ ਜਿਹੜੀ ਲੀਕ ਹੋ ਗਈ ਤੇ ਹਾਈ ਕੋਰਟ ਚਲੇ ਗਏ? ਨਹੀਂ, ਬਹੁਤ ਵੱਡੀ ਗੱਲ ਨਹੀਂ। ਇਹ ਇੰਨੇ ਵੱਡੇ ਹੈ ਕਿ ਪਹਿਲੇ ਕੈਪਟਨ ਅਮਰਿੰਦਰ ਦੀ ਚਿੱਠੀ ਦਾ ਹਵਾਲਾ ਦੇ ਕੇ, ਜਾਂ ਕੈਪਟਨ ਅਮਰਿੰਦਰ ਮਿਲਿਆ ਹੋਇਆ ਸੀ ਜਾਂ ਉਹ ਗੁੰਮਰਾਹ ਹੋ ਗਿਆ ਸੀ, ਜਦੋਂ 2018 'ਚ ਇਨਕੁਆਇਰੀ ਕਰਕੇ ਵਿਜੀਲੈਂਸ ਨੇ ਸਿਫਾਰਸ਼ਾਂ ਕੀਤੀਆਂ ਕਿ ਠੱਗੀ ਦੀਆਂ ਧਾਰਾਵਾਂ ਲਗਾ ਕੇ ਪਰਚਾ ਦਰਜ ਕਰੋ, ਜਿਹੜੀ ਤੁਸੀਂ ਹੁਣ ਬੋਲੀਆਂ ਧਾਰਾਵਾਂ, ਤਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਪਰਮਿਸ਼ਨ ਲੈਣੀ ਹੁੰਦੀ ਹੈ। ਹੁਣ ਮੈਂ ਕਹਿੰਦਾ ਹੁੰਦਾ ਚੋਰਾਂ ਕੋਲੋਂ ਪਰਮਿਸ਼ਨ ਲੈਣੀ ਹੁੰਦੀ ਹੈ ਵੀ ਚੋਰ ਤੇਰੇ ਖਿਲਾਫ ਪਰਚਾ ਦਰਜ ਕਰਨਾ ਮੈਂ, ਸਿਫਾਰਸ਼ ਆਈ ਹੈ, ਇਨਕੁਆਇਰੀ ਕਰਕੇ ਦੱਸ, ਪਰਮਿਸ਼ਨ ਦੇ ਦੇ, ਮੈਂ ਤੇਰੇ ਖਿਲਾਫ ਪਰਚਾ ਦਰਜ ਕਰਾਂ। ਇਹ ਹੈਗਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ। ਤਾਂ ਚੋਰਾਂ ਦੀ ਤਿੰਨ ਮੈਂਬਰੀ ਕਮੇਟੀ, IAS ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ, ਉਹਨਾਂ ਨੇ ਵਿਜੀਲੈਂਸ ਨੂੰ ਮੋੜਵੀਂ ਚਿੱਠੀ ਲਿਖੀ ਕਿ ਕੈਪਟਨ ਅਮਰਿੰਦਰ ਮੁੱਖ ਮੰਤਰੀ ਪੰਜਾਬ ਨੇ ਸਾਡੀ ਡਿਊਟੀ ਲਾਈ ਹੈ ਕਿ ਇਹਦੀ ਇਨਕੁਆਇਰੀ ਅਸੀਂ ਹੁਣ ਖੁਦ ਕਰਾਂਗੇ, ਤੇ ਖੁਦ ਇਨਕੁਆਇਰੀ ਕਰਕੇ ਕਲੀਨ ਚਿੱਟ ਆਪਣੇ ਚੋਰਾਂ ਨੇ ਆਪਣੇ ਆਪ ਨੂੰ ਤੇ ਆਪਣੇ ਸਾਥੀਆਂ ਨੂੰ ਦੇ ਦਿੱਤੀ। ਫਿਰ ਆਮ ਆਦਮੀ ਪਾਰਟੀ ਨੇ ਹੰਗਾਮਾ ਕੀਤਾ 2021 ਚ, ਫਿਰ ਇਨਕੁਆਇਰੀ ਨੰਬਰ 4 ਹੋਈ ਹੈ। ਇਨਕੁਆਇਰੀ ਨੰਬਰ 4 'ਚ ਫਿਰ IAS ਅਫਸਰ ਨੀਲਿਮਾ, ਜਿਹੜੀ MD ਸੀ PSIC ਦੀ, ਉਹਨੇ ਦਬਕਾ ਮਾਰਿਆ ਵਿਜੀਲੈਂਸ ਨੂੰ। ਸ਼ਬਦ ਕੋਈ ਹੋਰ ਹੈ, ਮੇਰੇ ਸ਼ਬਦ ਇਹ ਹੈ ਕਿ ਤੁਸੀਂ ਕੌਣ ਹੁੰਦੇ ਸਾਡੀ ਜਾਂਚ ਕਰਨ ਨੂੰ? ਜਦੋਂ ਅਸੀਂ ਪਹਿਲੇ ਜਾਂਚ ਕਰ ਲਈ ਹੈ, ਕਲੀਨ ਚਿੱਟ ਹੋ ਗਈ ਹੈ, ਦੇ ਦਿੱਤੀ ਹੈ, ਤੁਸੀਂ ਫਿਰ ਸਾਡੇ ਕੋਲ ਸਿਫਾਰਸ਼ਾਂ ਭੇਜੀ ਜਾਂਦੇ। ਫਿਰ ਦਾਖਲ ਦਫ਼ਤਰ ਹੋ ਗਈ।
ਪਰ ਧੰਨਵਾਦ ਹੈ ਨਵੀਂ ਸਰਕਾਰ ਦਾ, ਭਗਵੰਤ ਮਾਨ ਦਾ। 2 ਸਾਲ ਹੋ ਗਏ, ਜਦੋਂ ਪੰਜਾਬ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਚੱਲਿਆ ਸੀ ਮਈ 2000, ਅੱਜ ਤੋਂ 2 ਸਾਲ ਪਹਿਲਾਂ, ਤਾਂ ਸਾਡੀ ਟੀਮ ਵਿਧਾਨ ਸਭਾ ਦੇ ਮੁੱਖ ਗੇਟ ਤੇ ਪਹੁੰਚ ਕੇ ਉਜਾਗਰ ਕੀਤਾ ਸੀ ਮਾਮਲਾ। ਉਸ ਤੋਂ ਬਾਅਦ ਜਿਹੜਾ SP Singh ਹੈ, ਇਹ ਸੇਮ ਡੇ ਸਸਪੈਂਡ ਹੋ ਗਿਆ ਸੀ, ਟਰਮੀਨੇਟ ਹੋ ਗਿਆ ਸੀ। ਬਾਅਦ ਦੇ ਜਦੋਂ ਅਸੀਂ ਪਹਿਲੀ ਵਾਰੀ ਫਿਲਿਪਸ ਪਲਾਟ ਸਕੈਮ ਦਾ ਮਾਮਲਾ ਉਜਾਗਰ ਕੀਤਾ ਤੇ ਫਿਲਿਪਸ ਪਲਾਟ ਸਕੈਮ ਦੀ FIR ਦਰਜ ਹੋਈ ਤੇ ਪੁਰਾਣਾ ਸਾਬਕਾ ਉਦਯੋਗ ਮੰਤਰੀ, ਜੇ 600 ਕਰੋੜ ਦਾ ਫਿਲਿਪਸ ਪਲਾਟ ਸਕੈਮ ਹੈ ਤਾਂ 60 ਕਰੋੜ ਦੀ ਆਫਰ ਸਤਨਾਮ ਦਾਊਨ ਦੀ ਟੀਮ ਨੂੰ ਕਿਵੇਂ ਆਏਗੀ? ਤੇ ਉਹ ਉਦਯੋਗ ਮੰਤਰੀ ਫਿਰ ਜਦੋਂ ਅਸੀਂ ਪੈਸੇ ਨਹੀਂ ਲਏ ਤਾਂ ਵਿਜੀਲੈਂਸ ਕੋਲ ਪਹੁੰਚ ਗਿਆ ਕਿ 1 ਕਰੋੜ ਰੁਪਏ ਲਓ ਜੇ, ਸਤਨਾਮ ਦੀ ਟੀਮ ਰੌਲਾ ਪਾਉਂਦੀ ਫਿਰਦੀ, ਸਾਨੂੰ ਬਚਾਓ, ਤੇ ਉਹ ਅਰੈਸਟ ਹੋ ਗਿਆ। ਇਹ ਮਾਮਲਾ ਹਾਈਲਾਈਟ ਹੋਇਆ, ਪਰ ਕਾਰਵਾਈ ਫਿਰ ਨਹੀਂ ਹੋਈ। ਇਹ ਮੈਨੂੰ ਇਹ ਲੱਗੀ ਗਿਆ ਕਿ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਵਾਲੇ ਨਾ ਵੱਡੇ ਲੱਖਾਂ ਕਰੋੜ ਦੇ ਸਕੈਮ ਨੂੰ ਦਬਾਉਣ ਵਾਸਤੇ ਇੱਕ ਫਿਲਿਪਸ ਪਲਾਟ ਸਕੈਮ ਦਾ ਛੋਟਾ ਜਿਹਾ ਪਰਚਾ ਦਰਜ ਕਰਕੇ ਸਾਨੂੰ ਚੁੱਪ ਕਰਾਉਣਾ ਚਾਹੁੰਦੀ ਹੈ। ਅਸੀਂ ਲਗਾਤਾਰ ਪੈਰਵੀ ਕਰਦੇ ਰਹੇ, ਪਰ ਸ਼ਾਬਾਸ਼ੀ ਹੈ ਭਗਵੰਤ ਮਾਨ ਸਰਕਾਰ ਦੀ। 4 ਮੈਂਬਰੀ ਕਮੇਟੀ ਖੁਦ ਭਗਵੰਤ ਮਾਨ ਨੇ ਬਣਾਈ, ਉਹਦੀ ਖੁਦ ਨਿਗਰਾਨੀ ਕੀਤੀ, ਸਾਰੀਆਂ ਫਾਈਲਾਂ ਆਪਣੇ ਕੋਲ ਮੰਗਾਈਆਂ, ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੋਣ ਦਿੱਤੀ, ਪੂਰੀਆਂ ਪਰਮਿਸ਼ਨ ਦੇ ਕੇ ਭੇਜ ਦਿੱਤੀਆਂ। ਹੋਰ ਇੱਕ ਹੋਇਆ, ਸਾਡੀ ਟੀਮ ਨੇ ਹਾਈ ਕੋਰਟ 'ਚ ਕੇਸ ਦਾਇਰ ਕਰਤਾ ਸੀ 2021 'ਚ ਕਿ ਕੈਪਟਨ ਅਮਰਿੰਦਰ ਦੀ ਪਰਮਿਸ਼ਨ ਨਹੀਂ ਹੋ ਸਕਦੀ, ਕਿਉਂਕਿ ਜਿਨ੍ਹਾਂ ਦਿਨਾਂ 'ਚ ਵਿਜੀਲੈਂਸ ਚਿੱਠੀ ਲਿਖਦੀ ਹੈ ਵਿਜੀਲੈਂਸ ਨੂੰ, ਜਿਹੜੀ 3 ਮੈਂਬਰੀ IAS ਅਫਸਰਾਂ ਦੀ ਕਮੇਟੀ, ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ। ਅਸੀਂ ਹਾਈ ਕੋਰਟ 'ਚ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਪਾਈ। ਸਾਡੀ ਟੀਮ ਦੇ ਕੁਝ ਬੰਦੇ ਸੀ, ਦਿਲਬਾਗ ਸਿੰਘ ਵੀ ਉਹਨਾਂ 'ਚੋਂ ਇੱਕ ਹੈ, ਕਿ ਸਾਨੂੰ ਪੇਪਰ ਦੇ ਦਿਓ, ਉਹ ਜਿਹੜਾ ਕੈਪਟਨ ਅਮਰਿੰਦਰ ਦੀ ਚਿੱਠੀ ਹੈ, ਉਹ ਹੈ ਨਹੀਂ। ਇਹ ਅਸੀਂ ਰੌਲਾ ਪਾਉਂਦੇ ਰਹੇ, ਵਿਧਾਨ ਸਭਾ ਦੇ ਬਾਹਰ ਵੀ ਮੈਂ ਰੌਲਾ ਪਾਇਆ ਵੀ ਹੈ ਨਹੀਂ। ਉਸ ਤੋਂ ਬਾਅਦ ਫਿਰ PSIC ਦੇ ਕਰਪਟ ਅਧਿਕਾਰੀ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤਾਂ ਦਿੰਦੇ ਰਹੇ ਕਿ FIR ਦਰਜ ਕਰੋ ਜੀ, ਸਾਡਾ ਰਿਕਾਰਡ ਜਿਹੜਾ ਖੋ ਗਿਆ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਕਮੇਟੀ ਨੇ ਵੀ ਹਾਈ ਕੋਰਟ ਨੂੰ ਚਿੱਠੀ ਲਿਖ ਦਿੱਤੀ ਕਿ ਅਜਿਹੀ ਕੋਈ ਚਿੱਠੀ ਹੈ ਨਹੀਂ,
ਜਿਹੜੀ ਚਿੱਠੀ ਦਾ ਹਵਾਲਾ 3 IAS ਅਧਿਕਾਰੀ ਦਿੰਦੇ ਸੀ।
ਜੀ। ਹੁਣ ਦੇਖੋ ਤੁਸੀਂ, ਕੈਪਟਨ ਅਮਰਿੰਦਰ ਨੂੰ ਗੁੰਮਰਾਹ ਕਰ ਲੈਣੇ ਜਾਂ ਧੋਖੇਬਾਜ਼ ਆਪਣੇ ਨਾਲ ਮਿਲਾ ਕੇ ਚਿੱਠੀਆਂ ਜਾਰੀ ਕਰਾ ਕੇ ਫਾਈਲ ਨੂੰ 2 ਵਾਰੀ ਬੰਦ ਕਰਵਾ ਲਿਆ। ਉਹ ਛੋਟੀ ਮੋਟੀ ਹਸਤੀ ਤਾਂ ਨਹੀਂ ਆ ਉਹ। ਜੇ ਕੈਪਟਨ ਅਮਰਿੰਦਰ ਤੋਂ ਬਾਅਦ ਚਰਨਜੀਤ ਚੰਨੀ ਵੀ ਆ ਗਿਆ, ਚਰਨਜੀਤ ਚੰਨੀ ਮੁੱਖ ਮੰਤਰੀ ਵੀ ਕੁਝ ਨਹੀਂ ਕਰ ਪਾਇਆ ਤੇ ਉਹਨੂੰ ਦਬਾ ਕੇ ਰੱਖਿਆ, 2 ਵਾਰੀ ਵਿਜੀਲੈਂਸ ਚੀਫ ਨੂੰ ਦਬਾ ਕੇ ਰੱਖਿਆ ਪੁਰਾਣੇ ਨੂੰ, ਤੇ ਛੋਟੀ ਮੋਟੀ ਹਸਤੀ ਤਾਂ ਨਹੀਂ। ਇਸ ਕਰਕੇ ਇਹ MD ਦੀ ਫਾਈਲ MD ਦੇ ਦਫ਼ਤਰ ਦੇ ਵਿੱਚ MD ਤੋਂ ਇਲਾਵਾ ਲਗਭਗ ਸਾਰੇ ਦੇ ਸਾਰੇ, ਲਗਭਗ ਕਹਿ ਰਹੇ ਇੱਕ ਅੱਧਾ ਕੋਈ ਠੀਕ ਹੋਏਗਾ, ਸਾਰੇ ਸਾਰੇ ਭ੍ਰਿਸ਼ਟ ਹੈ, ਦੱਬ ਕੇ ਭ੍ਰਿਸ਼ਟ ਹੈ। ਜਿਹਦੀ ਇਨਕੁਆਇਰੀ ਕੀਤੀ ਜਾਵੇ, ਪੀਓਨ ਤੋਂ ਲੈ ਕੇ AMD ਤੱਕ ਕੋਈ ਸਾਫ ਸੁਥਰਾ ਮਿਲ ਹੀ ਨਹੀਂ ਸਕਦਾ PSIC ਦਾ।
ਕਈਆਂ ਨੂੰ ਇਤਰਾਜ਼ ਹੋ ਸਕਦਾ ਤੁਹਾਡੀ ਇਸ ਗੱਲ ਤੇ, ਤੁਸੀਂ ਪਹਿਲਾਂ ਚੋਰਾਂ ਦਾ ਟੋਲਾ ਕਹਿਤਾ, ਹੁਣ ਕਹਿ ਰਹੇ ਹੋ ਕਿ MD ਦੇ ਦਫ਼ਤਰ ਦੇ ਵਿੱਚ MD ਨੂੰ ਛੱਡ ਕੇ ਜਾਂ ਇੱਕ ਅੱਧੇ ਕਿਸੇ ਹੋਰ ਅਫਸਰ ਨੂੰ ਛੱਡ ਕੇ ਸਾਰੇ ਦੇ ਸਾਰੇ ਭ੍ਰਿਸ਼ਟ ਨੇ।
ਹਾਂ, ਮੈਂ ਇੱਕ ਅੱਧਾ ਕਿਹਾ ਕੋਈ ਹੋਏਗਾ, ਸਾਰੇ ਦੇ ਸਾਰੇ ਭ੍ਰਿਸ਼ਟ ਹੈ, ਨਹੀਂ ਤਾਂ ਐਫੀਡੇਵਿਟ ਦੇਣਾ ਕੋਈ ਤਨਖਾਹ ਸਾਰੀ ਉਮਰ ਦੀ ਐਨੀ ਬਣਦੀ ਹੈ ਤੇ ਮੇਰੀ ਪ੍ਰਾਪਰਟੀ ਐਨੀ ਹੈ। ਜੇ ਜਸਵਿੰਦਰ ਰੰਧਾਵੇ ਕੋਲੇ ਭੁੱਚੋ ਮੰਡੀ 'ਚ ਅਰਬਾਂ ਰੁਪਏ ਦਾ ਸ਼ਾਪਿੰਗ ਮਾਲ ਹੈ, ਉਹ ਤਨਖਾਹ ਨਾਲ ਨਹੀਂ ਆ ਸਕਦਾ।
ਤੁਸੀਂ ਕਨਫਰਮ ਹੋ?
ਹਾਂਜੀ, ਮੇਰੇ ਕੋਲ ਰਜਿਸਟਰੀ ਦੀ ਕਾਪੀ ਹੈ, ਉਹਦੀ ਮਾਂ ਦੇ ਨਾਮ ਹੈ। ਜੇ ਮੈਜੈਸਟਿਕ ਹੋਟਲ ਹੈ ਅੰਮ੍ਰਿਤਸਰ ਦਾ, ਜਸਵਿੰਦਰ ਰੰਧਾਵੇ ਦਾ ਨਾਮ ਹੈ, ਉਹ ਐਵੇਂ ਆ ਜਾਏਗਾ? ਤੇ ਜਿਹੜਾ SP Singh ਹੈ, ਹੁਣ ਇੱਥੇ ਮੈਂ ਕਨਫਰਮ ਨਹੀਂ ਕਿਹਾ ਜਾਂਦਾ, ਕੈਨੇਡਾ ਅਮਰੀਕਾ 'ਚ ਉਹਦੇ ਦਰਜਨਾਂ ਪੈਟਰੋਲ ਪੰਪ ਹੈ ਤੇ ਉਹ ਐਵੇਂ ਆ ਜਾਣਗੇ? ਇਹ ਤਨਖਾਹ ਨਾਲ ਤਾਂ ਗੁਜ਼ਾਰਾ ਨਹੀਂ ਕਰਦੇ। ਤੇ ਹੋਰ ਇਹਨਾਂ ਦੇ ਛੋਟੇ ਮੋਟੇ ਅਫਸਰ ਤੋਂ ਲੈ ਕੇ ਵੱਡੇ ਅਫਸਰ ਤੱਕ ਇਹਨਾਂ 'ਚ ਕੋਈ ਵੀ ਬੰਦਾ ਇਮਾਨਦਾਰ ਮੈਨੂੰ ਲੱਭਿਆ ਨਹੀਂ। ਹੋ ਸਕਦਾ ਇੱਕ ਅੱਧਾ ਕੋਈ ਰਹਿ ਗਿਆ ਹੋਵੇ, ਉਹਦੇ ਕੋਲੋਂ ਮਾਫੀ ਮੰਗ ਲਾਂਗਾ। ਬਾਕੀ ਤਾਂ ਮੈਂ ਕਹਿੰਦਾ ਆਵਾ ਹੀ ਉੱਤਿਆ ਹੋਇਆ, ਤਾਂ ਹੀ ਤਾਂ MD ਭਗਵੰਤ ਮਾਨ ਲਗਾਈ ਇਮਾਨਦਾਰ ਐਮਡੀ ਜਿਹੜੀ ਕੰਮ ਸਹੀ ਕਰੇ, ਪਰ ਉਹਦੀ ਫਾਈਲ ਨੂੰ ਚੋਰੀ ਕਰਕੇ, ਕਿੱਡੀ ਕਿੱਡੀ ਮਤਲਬ ਬਹਾਦਰੀ ਇਹਨਾਂ ਦੀ, ਚੋਰੀ ਕਰਕੇ ਫਾਈਲ ਨੂੰ ਵਿਜੀਲੈਂਸ ਕੋਲ ਨਹੀਂ ਭੇਜਿਆ ਗਿਆ, ਠੱਗਾਂ ਨੂੰ ਦੇਤਾ ਵੀ ਜਾ ਜਾ ਕੇ।
ਲੇਕਿਨ ਸਤਨਾਮ ਜੀ, ਇੱਥੇ ਇੱਕ ਦੋ ਗੱਲਾਂ ਹੋਰ ਨੇ। ਅੱਛਾ, ਪਹਿਲਾਂ ਤਾਂ ਜਿਹੜੇ ਤੁਸੀਂ ਦੋ ਨਾਮ ਲਏ ਨੇ, ਜਿਹੜੇ ਅਰੈਸਟ ਹੋਏ ਨੇ, ਕੌਣ ਕੌਣ ਹੋਏ ਨੇ?
ਹਾਂ, ਮੇਨ ਕਿੰਗ ਪਿਨ, ਬਹੁਤ ਖੁਸ਼ੀ ਵਾਲੀ ਗੱਲ ਹੈ, ਜੇ ਕਿਤੇ ਜਸਵਿੰਦਰ ਰੰਧਾਵਾ ਫਰਾਰ ਹੋ ਜਾਂਦਾ, ਜੇ ਕਿਤੇ SP Singh ਫਰਾਰ ਹੋ ਜਾਂਦਾ, ਤਾਂ ਉਹ ਸੈਟਲਮੈਂਟ ਕਰਨ 'ਚ ਬੜੇ ਮਾਹਰ ਹੈ। ਉਹ ਲੈ ਦੇ ਕੇ, ਪੈਸੇ ਪੂਸੇ ਦੇ ਕੇ ਸੈਟਲ ਕਰ ਦੇਣਾ ਸੀ ਮਾਮਲੇ ਨੂੰ, ਰਫਾ ਦਫਾ ਕਰਨ ਦਾ ਜ਼ੋਰ ਲਾ ਦਿੰਦੇ। ਉਹ ਦੋ ਕਿੰਗ ਪਿਨ ਜਿਹੜੇ ਵਿਜੀਲੈਂਸ ਬਿਊਰੋ ਨੇ ਰਾਤ ਨੂੰ ਅਰੈਸਟ ਕੀਤੇ 12 12:30 ਵਜੇ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਵਿਜੀਲੈਂਸ।
ਇਹਨਾਂ ਦੇ ਨਾਮ ਸੁਣੇ ਹੋਏ ਨੇ ਪਹਿਲਾਂ ਵੀ, ਪਰਚੇ 'ਚ ਨਾਮ ਹੈ ਕੋਈ?
ਜਿਹੜੀ ਮੇਨ ਜਿਹੜੀ ਇਨਕੁਆਇਰੀ ਨੰਬਰ 3 ਹੈ, ਉਹ 'ਚੋਂ ਨੰਬਰ 1 ਤੇ ਸਟਾਰਟ ਹੀ ਜਸਵਿੰਦਰ ਰੰਧਾਵੇ ਤੋਂ ਹੁੰਦੀ ਹੈ। SP Singh ਜਿਹੜਾ, ਇਹ ਉਹੀ ਹੈ ਜਿਹੜਾ ਪੱਤਰਕਾਰ ਪਰਵਾਨੇ ਦਾ ਮੁੰਡਾ ਹੈ, ਜਿਹੜਾ ਵਿਧਾਨ ਸਭਾ ਕਵਰ ਕਰਦਾ ਰਿਹਾ। ਉਹਦੇ ਸੰਸਕਾਰ ਦੇ ਉੱਤੇ ਜਦੋਂ ਸੰਸਕਾਰ ਕਰਨ ਆਇਆ ਸੀ, ਅੱਗ ਲਗਾਉਣ, ਚਿਖਾ ਨੂੰ ਅੱਗ ਲਗਾਉਣ ਤੋਂ ਬਾਅਦ ਇਹਨੂੰ ਅਰੈਸਟ ਕੀਤਾ ਗਿਆ ਸੀ ਮੌਕੇ ਤੇ ਹੀ, ਉਹ ਫਿਲਿਪਸ ਪਲਾਟ ਸਕੈਮ ਦੇ ਵਿੱਚ। ਉਹ ਹੈਗਾ ਇਹ SP Singh.
ਤੇ ਮਤਲਬ ਕਿ ਸਾਨੂੰ ਤਾਂ ਪਤਾ ਸੀ, ਮੈਂ ਤਾਂ ਕਰਕੇ ਪੁੱਛਿਆ ਵੀ ਲੋਕਾਂ ਨੂੰ ਵੀ ਪਤਾ ਹੋਵੇ ਕਿ ਪਰਚੇ 'ਚ ਪਹਿਲਾਂ ਵੀ ਨਾਮ ਸੀ ਫਿਲਿਪਸ ਪਲਾਟ ਸਕੈਮ ਦੇ ਵਿੱਚ। ਅੱਛਾ, ਇੱਕ ਚੀਜ਼ ਹੋਰ ਹੈ, ਹੁਣ ਜਿਹੜੀ ਇਨਕੁਆਇਰੀ ਨੰਬਰ 3 ਸੀ, ਉਹ ਕਹਿੰਦੀ ਕੀ ਹੈ? ਕਿਉਂਕਿ ਕਈ ਜਣੇ ਇਹ ਸੋਚ ਰਹੇ ਹੋਣਗੇ ਵੀ ਜਿਹੜੀ 6 ਸਾਲ ਪਹਿਲਾਂ, ਯਾਨੀ ਕਿ 2018 ਦੇ ਵਿੱਚ ਇਨਕੁਆਇਰੀ ਨੰਬਰ 3 ਵਿਜੀਲੈਂਸ ਵੱਲੋਂ ਕੀਤੀ ਗਈ ਹੈ, ਉਸ ਇਨਕੁਆਇਰੀ ਦੇ ਵਿੱਚ ਆਖਰ ਕੀ ਸੀ, ਕਿਵੇਂ ਜਿਹੜੇ ਪਲਾਟ ਸੀ ਉਹ ਪ੍ਰਾਪਰਟੀ ਡੀਲਰਾਂ ਨੂੰ ਦਿੱਤੇ ਗਏ, ਕਿਵੇਂ ਉਹਨਾਂ ਦੇ ਉੱਤੇ ਜਾਲੀ ਪ੍ਰੋਡਕਸ਼ਨ ਸਰਟੀਫਿਕੇਟ ਦਿਖਾਏ ਗਏ, ਕਿਵੇਂ ਉਹਨਾਂ ਨੂੰ ਪਾਲਿਸੀ ਨੂੰ, ਨਿਯਮਾਂ ਨੂੰ ਛਿੱਕੇ ਟੰਗ ਕੇ ਉਹਨਾਂ ਤੇ ਇੰਡਸਟਰੀ ਨਾ ਲਾ ਕੇ ਉਹਨਾਂ ਨੂੰ ਅੱਗੇ ਵੇਚ ਦਿੱਤਾ ਗਿਆ ਤੇ ਕਰੋੜਾਂ ਅਰਬਾਂ ਦਾ ਮੁਨਾਫਾ ਖੱਟਿਆ ਗਿਆ। ਸਵਾਲ ਇੱਥੇ ਇਹ ਵੀ ਹੈ, ਵਿਜੀਲੈਂਸ ਦੀ FIR ਤਾਂ ਕਹਿੰਦੀ ਹੈ ਵੀ ਜਿਹੜਾ ਮਾਮਲਾ ਹੈਗਾ ਹੈ ਉਹ ਸਰਕਾਰ ਨੂੰ ਜਾਂ ਸਰਕਾਰੀ ਖਜ਼ਾਨੇ ਨੂੰ ਕਰੀਬ ਕਰੀਬ 8 ਕਰੋੜ 72 ਲੱਖ ਦਾ ਨੁਕਸਾਨ ਪਹੁੰਚਾਉਣ ਦਾ ਹੈ, ਪਰ ਤੁਸੀਂ ਕਹਿੰਦੇ ਹੋ ਇਹ ਹਜ਼ਾਰਾਂ ਕਰੋੜ ਦਾ ਮਾਮਲਾ ਹੈ।
ਮੈਂ ਤਾਂ ਲੱਖਾਂ ਕਰੋੜ ਦਾ ਮਾਮਲਾ ਕਹਿੰਦਾ। ਵਿਜੀਲੈਂਸ ਬਿਊਰੋ ਦੇ ਜਿਹੜੇ ਕਲਰਕ ਨੇ ਇਹ ਜਾਰੀ ਕੀਤਾ ਪ੍ਰੈਸ ਨੋਟ, ਉਹਦੇ ਕੋਲ ਜਾਣਕਾਰੀ ਸਹੀ ਨਹੀਂ ਹੈ, ਕੋਈ ਨਵਾਂ ਅਫਸਰ ਹੋਏਗਾ ਭਰਤੀ, ਉਹਨੇ 8-9 ਕਰੋੜ ਦੀ ਗੱਲ ਕੀਤੀ ਹੈ। ਜਿਸ ਤਰ੍ਹਾਂ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਪਟਿਆਲੇ 'ਚ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਮਰੂਦ ਬਾਗ ਸਕੈਮ 'ਚ ਕਹਿੰਦੇ ਅਸੀਂ ਪ੍ਰੋਪਰ ਜਿਹੜੇ 38 ਕਰੋੜ ਰੁਪਏ ਵਾਪਸ ਲੈ ਕੇ ਆਏ ਆ, ਭਗਵੰਤ ਮਾਨ ਨੇ ਬਿਆਨ ਦਿੱਤਾ ਸੀ। ਇਸ ਤਰੀਕੇ ਨਾਲ F461, F462 ਤੇ ਕੁਝ ਹੋਰ ਪਲਾਟ ਜਿਹੜੇ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਨੇੜੇ ਆ ਮੋਹਾਲੀ ਦੇ ਵਿੱਚ, ਉਹ ਪਲਾਟ ਪੰਜਾਬ ਸਰਕਾਰ ਦੇ ਖਾਤੇ 'ਚ ਵਾਪਸ ਆ ਗਏ ਬੇਨਾਮੀ, ਉਹ ਸੈਂਕੜੇ ਕਰੋੜ ਦੇ ਆ। ਤੇ ਹੁਣ ਇਹ ਮਾਮਲਾ ਕਿੱਡਾ ਵੱਡਾ ਹੈ, ਜੇ ਫਿਲਿਪਸ ਦਾ ਪਲਾਟ ਸਕੈਮ 700 ਕਰੋੜ ਦਾ ਇੱਕ ਹੈ, ਤਾਂ ਵਿਜੀਲੈਂਸ ਬਿਊਰੋ ਕੋਲ ਇੱਕ ਰਿਕਾਰਡ ਪਿਆ, ਜਿਹੜੇ ਰਿਕਾਰਡ ਮੰਗਿਆ ਸੀ ਕਿ ਇਹਨਾਂ ਇਹਨਾਂ ਪਲਾਟਸ ਦਾ ਰਿਕਾਰਡ ਦਿਓ ਤੇ ਕਿਹਨੂੰ ਵੇਚਿਆ, ਕਿਵੇਂ ਵੇਚਿਆ, ਤੇ 400 ਦੇ ਕਰੀਬ ਪਲਾਟਾਂ ਦਾ ਰਿਕਾਰਡ ਵਿਜੀਲੈਂਸ ਬਿਊਰੋ ਨੂੰ ਚਿੱਠੀ ਭੇਜੀ ਗਈ ਕਿ ਸਾਡੇ ਰਿਕਾਰਡ ਨੂੰ ਸਿਉਂਕ ਖਾ ਗਈ ਹੈ। ਹੁਣ 400 ਪਲਾਟ ਕਿੰਨੇ ਦੇ ਹੋ ਸਕਦੇ ਆ? ਫਿਲਿਪਸ ਪਲਾਟ ਸਕੈਮ 700 ਕਰੋੜ ਦਾ, ESPL ਦਾ ਪਲਾਟ ਹੋ ਸਕਦਾ 2000 ਕਰੋੜ ਦਾ ਹੋਵੇ, ਪਨਵਾਇਰ ਦਾ ਪਲਾਟ ਹੋ ਸਕਦਾ 3000 ਕਰੋੜ ਦਾ ਹੋਵੇ। ਇਸ ਤਰੀਕੇ ਨਾਲ ਕੋਈ 2 ਕਰੋੜ ਦਾ ਪਲਾਟ ਹੈ, ਕੋਈ 500 ਕਰੋੜ ਦਾ ਪਲਾਟ ਹੈ, ਕੋਈ 700 ਕਰੋੜ ਦਾ ਪਲਾਟ ਹੈ, ਕੋਈ JCD ਦਾ ਪਲਾਟ ਹੈਗਾ, ਇਹ ਲੱਖਾਂ ਕਰੋੜ ਦੇ ਨੇੜੇ ਤੇੜੇ ਬਣੇਗਾ।
ਇਹ ਉਹੀ ਟੋਲੀ ਹੈ ਜਿਹੜੀ RTI ਵਿੱਚ ਵੀ ਜਵਾਬ ਦਿੰਦੀ ਸੀ ਵੀ ਸਾਡੇ ਜਿਹੜਾ ਰਿਕਾਰਡ ਹੈਗਾ ਉਹ ਸਿਉਂਕ ਖਾ ਗਈ। 2 ਸਾਲ ਪਹਿਲਾਂ ਅਸੀਂ ਖਬਰ ਵੀ ਕੀਤੀ ਸੀ।
ਬਿਲਕੁਲ ਬਿਲਕੁਲ ਜੀ, ਉਹੀ ਟੋਲੀ ਹੈ। ਤੁਸੀਂ ਕਿਹਾ ਸੀ ਸਿਉਂਕ ਜਿਹੜੀ ਉਹਦੇ ਢਿੱਡ ਚੋਂ ਕੱਢ ਲਿਆ ਹੈ, ਉਹ ਥੋੜੀ ਖਬਰ ਸੀਗੀ ਬੜੀ। ਇਹ ਉਹੀ ਇੱਕ ਸਕੈਮ ਹੈਗਾ।
300-400 ਕਰੋੜ ਦਾ ਪਲਾਟ ਜਿਹੜੇ ਹੈਗੇ ਉਹਦੇ ਵਿੱਚ, ਜਿਹੜੇ ਕਹਿੰਦੇ ਕੰਕਰੀਟ ਦੀ ਬਿਲਡਿੰਗ ਹੈ, ਚੰਡੀਗੜ੍ਹ ਸੈਕਟਰ 17 ਦੇ ਵਿੱਚ 7ਵੀਂ ਮੰਜ਼ਿਲ ਹੈ, ਗੋਦਰੇਜ ਦਾ ਸਟੀਲ ਦਾ ਫਰਨੀਚਰ ਹੈ, ਉੱਥੇ ਕੰਕਰੀਟ ਦੀ ਬਿਲਡਿੰਗ ਤੇ ਸਟੀਲ ਦੇ ਫਰਨੀਚਰ 'ਚ ਗੋਦਰੇਜ 'ਚ ਸਿਉਂਕ ਪਹੁੰਚ ਕੇ ਫਾਈਲਾਂ ਖੋ ਗਈ। ਤੇ ਅਸੀਂ ਕਿਹਾ ਸੀ ਉਹ ਸਿਉਂਕ ਜਿਹੜੀ ਕੁਦਰਤੀ ਨਹੀਂ ਹੈ, ਉਹ IAS ਅਫਸਰ ਰਜਤ ਅਗਰਵਾਲ, ਜਿਹੜਾ ਰਾਹੁਲ ਭੰਡਾਰੀ ਤੇ ਨੀਲਿਮਾ ਤੇ SP Singh ਤੇ ਜਸਵਿੰਦਰ ਰੰਧਾਵਾ, ਇਹਨਾਂ ਦੇ GM, ਉਹ ਸਿਉਂਕ ਹੈ, ਉਹ ਖਾ ਗਏ। ਇਹ ਹੁਣ ਪ੍ਰੈਸ ਨੋਟ 'ਚ ਵੀ ਲਿਖਿਆ ਵਿਜੀਲੈਂਸ ਨੇ, ਇਹ ਗਾਇਬ ਕਰ ਦਿੰਦੇ ਸੀ ਰਿਕਾਰਡ, ਇਹ ਫਾੜ ਦਿੰਦੇ ਸੀ ਵਿੱਚੋਂ ਤੇ ਉਹ ਪਲਾਟ ਅੱਗੇ ਅੱਗੇ ਵੇਚੇ ਗਏ। ਹੁਣ ਤੁਸੀਂ ਕਿਹਾ ਸੀ ਸਕੈਮ ਕਿਵੇਂ ਹੁੰਦਾ ਹੈ। ਸਕੈਮ ਅਸਲ ਵਿੱਚ ਜਦੋਂ ਪੰਜਾਬ ਦਾ ਕਾਲਾ ਦੌਰ ਸੀ 84 ਤੋਂ ਬਾਅਦ 90 ਦੇ ਦਹਾਕੇ 'ਚ, ਜਦੋਂ ਖਤਰਨਾਕ ਸਟੇਜ ਦੇ ਵਿੱਚ ਪੰਜਾਬ ਸੀ, ਡਰ ਸੀਗਾ AK-47 ਵਾਲਿਆਂ ਦਾ, ਉਦੋਂ ਜਸਵਿੰਦਰ ਰੰਧਾਵਾ ਤੇ SP Singh PSI senior ਅਫਸਰ ਬਣ ਗਏ। ਤੇ SP Singh ਦਾ ਫਾਦਰ ਵਿਧਾਨ ਸਭਾ ਕਵਰ ਕਰਦਾ ਸੀ, ਪਰਵਾਨਾ ਜਿਹੜਾ ਪੱਤਰਕਾਰ ਸੀ। ਤਾਂ ਜਿਹੜੇ MD ਹੈ ਹਰ 2 ਸਾਲ ਬਾਅਦ ਬਦਲ ਜਾਂਦੇ, IAS ਅਫਸਰ ਉਹਨਾਂ ਦੀ ਬਦਲੀ ਹੁੰਦੀ ਰਹਿੰਦੀ ਹੈ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਸਰਕਾਰ ਦੇ ਵਿੱਚ ਉਦਯੋਗ ਮੰਤਰੀ ਬਦਲ ਜਾਂਦੇ ਆ, ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਆ ਗਿਆ, ਕਦੇ ਬੇਅੰਤ ਸਿੰਘ ਦੀ ਸਰਕਾਰ ਆ ਗਈ, ਉਦਯੋਗ ਮੰਤਰੀ ਬਦਲ ਜਾਂਦੇ ਆ, ਉਹਨਾਂ ਨੂੰ ਪੂਰੀ ਠੱਗੀ ਦਾ ਪਤਾ ਹੀ ਨਹੀਂ। ਤਾਂ ਇਹ ਬੁਰਕੀ ਪਾ ਦਿੰਦੇ ਜਸਵਿੰਦਰ ਰੰਧਾਵਾ ਤੇ SP Singh, MD ਨੂੰ ਵੀ ਬੁਰਕੀ ਪਾ ਦਿੰਦੇ ਸੀ, ਉਹਨੂੰ ਕੋਈ ਪਲਾਟ ਦੇ ਦਿੰਦੇ ਸੀ ਘੱਟ 'ਚ, AMD ਨੂੰ ਵੀ ਦੇ ਦਿੰਦੇ, ਤੂੰ ਆਪਣੀ ਮਾਸੀ ਦੇ ਨਾਮ ਲੈ ਲੈ, ਆਪਣੀ ਤਾਈ ਦੇ ਨਾਮ ਲੈ ਲੈ। ਅੱਜ ਕੱਲ੍ਹ ਜਿਹੜਾ AMD ਬੈਠਿਆ ਉਹਨੂੰ ਪਲਾਟ ਦੇ ਦਿੰਦੇ ਸੀ, ਮੰਤਰੀ ਨੂੰ ਵੀ ਦੇ ਦਿੰਦੇ ਵਿੱਚੋਂ ਹਿੱਸਾ, ਤਾਂ ਹੀ ਸ਼ਾਮ ਸੁੰਦਰ ਅਰੋੜਾ 50 ਲੱਖ ਰਿਸ਼ਵਤ ਦੇ ਕੇ ਪਹੁੰਚਿਆ ਸੀ। ਪਰ ਇਹਨੇ ਕੀਤਾ ਕੀ, ਉਸ ਦੀ ਆੜ ਦੇ ਵਿੱਚ ਬੁਰਕੀ ਪਾਉਣ ਤੋਂ ਬਾਅਦ ਉਹ ਫਾਈਲਾਂ ਦੱਬ ਕੇ ਰੱਖ ਲਈਆਂ, ਜਿਹੜੇ ਪਲਾਟ ਕਦੇ ਵਿਕੇ ਨਹੀਂ। ਹੁਣ ਉਦਾਹਰਨ ਦਿੰਦਾ ਹੁੰਦਾ ਮੈਂ, ਮੰਨ ਲਓ 500 ਪਲਾਟ ਹੈ ਮੋਹਾਲੀ 'ਚ, ਵੇਚਣੇ ਸੀ PSIC ਨੇ ਕਿ ਲੋਕਾਂ ਨੂੰ ਫੈਕਟਰੀਆਂ ਲਗਾਓ, ਰੁਜ਼ਗਾਰ ਦਿਓ, ਲੋਕ ਪੰਜਾਬ ਤੋਂ ਬਾਹਰ ਨਾ ਜਾਣ, ਤਾਂ 200 ਪਲਾਟ ਤਾਂ ਵਿਕ ਗਏ, ਕੋਈ ਰੁਪਈਏ ਦੇ ਵਿਕਿਆ, ਕੋਈ 1000 ਦੇ ਵਿਕਿਆ, ਕੋਈ ਜਿੰਨਾ ਮਾਰਕੀਟ ਰੇਟ ਤੇ ਵਿਕਿਆ। 300 ਪਲਾਟਾਂ ਦੀ ਫਾਈਲ ਜਿਹੜੀ ਹੈ PSIC ਦੇ ਇਹਨਾਂ ਕਰਪਟ ਅਧਿਕਾਰੀ ਨੇ ਦੱਬ ਕੇ ਰੱਖ ਲਈ। ਤਾਂ ਹੁਣ ਕਰਪਸ਼ਨ ਕਿਵੇਂ ਕੀਤੀ? ਮੰਨ ਲਓ ਤੁਹਾਡੀ ਫੈਕਟਰੀ ਹੈ ਮੋਹਾਲੀ 'ਚ, ਤੁਹਾਡੀ ਫੈਕਟਰੀ ਨੂੰ ਕੋਈ ਨੋਟਿਸ ਕੱਢ ਦੇਣਾ, ਮੰਨ ਲਓ ਪੋਲਿਊਸ਼ਨ ਦਾ ਜਾਂ ਕੋਈ ਹੋਰ ਨੋਟਿਸ ਕੱਢ ਦੇਣਾ, ਤੇ ਤੁਸੀਂ ਡਰਦੇ ਡਰਦੇ ਜਾਣਾ ਕਿ ਸਰ ਛੱਡੋ, ਦੱਸੋ ਲੈ ਦੇ ਕੇ ਸੈਟਲ ਕਰ ਲਈਏ ਮਾਮਲਾ। ਤਾਂ ਵਪਾਰੀ ਨੇ ਡਰਦੇ ਨੇ ਇਹਨੂੰ ਰਿਸ਼ਵਤ ਦੇ ਦੇਣੀ, ਨਾਲ ਇਹਨਾਂ ਨੇ ਸੱਚੇ ਬਣਨ ਵਾਸਤੇ ਵਪਾਰੀ ਨੂੰ ਜੁਰਮਾਨਾ ਕਰ ਦੇਣਾ ਲੱਖ ਰੁਪਏ ਦਾ, 2 ਲੱਖ ਰੁਪਏ ਦਾ। ਤੁਸੀਂ ਆਪਣਾ ਡਿਮਾਂਡ ਡਰਾਫਟ PSIC ਨੂੰ ਦਿੱਤਾ ਜੀ, ਚੱਲ ਮੇਰਾ ਛੁਟਕਾਰਾ ਕਰ, ਕਲੀਨ ਚਿੱਟ ਮਿਲ ਗਈ। ਜਿਹੜਾ ਤੁਹਾਡੇ ਨਾਮ ਦਾ ਡਿਮਾਂਡ ਡਰਾਫਟ ਹੈ ਉਹ PSIC ਨੇ ਫਾਈਲ 'ਚ ਲਗਾ ਲਿਆ, ਸਰਕਾਰੀ ਖਾਤੇ ਜਮ੍ਹਾਂ ਹੋ ਗਿਆ, ਪਾਸ ਹੋ ਗਿਆ। ਤੁਹਾਨੂੰ ਪਤਾ ਵੀ ਨਹੀਂ ਕਿ ਤੁਹਾਨੂੰ PSIC ਦੇ ਨਾ ਕਰਪਟ ਅਧਿਕਾਰੀ ਨੇ ਇੱਕ ਪਲਾਟ ਖਰੀਦਿਆ ਹੋਇਆ ਦਿਖਾਤਾ ਕਿ ਤੁਹਾਨੂੰ ਪਲਾਟ ਵੇਚਿਆ ਠਾਕੁਰ ਅਮਨਦੀਪ ਨੂੰ, ਠਾਕੁਰ ਅਮਨਦੀਪ ਨੂੰ ਪਲਾਟ ਵੇਚ ਦਿੱਤਾ, ਤੁਹਾਨੂੰ ਪਤਾ ਵੀ ਨਹੀਂ। ਉਹ ਫਾਈਲ ਦੱਬ ਕੇ ਰੱਖ ਲਈ। 20 ਸਾਲਾਂ ਬਾਅਦ ਜਦੋਂ ਪ੍ਰਾਪਰਟੀ ਦੇ ਰੇਟ ਵਧੇ, ਉਹ 100 ਕਰੋੜ ਦਾ, 200 ਕਰੋੜ ਦਾ, 500 ਕਰੋੜ ਦਾ ਪਲਾਟ ਹੋਇਆ, ਤਾਂ ਆਪਣੇ ਡੀਲਰਾਂ ਨੂੰ ਕਿਹਾ ਇਹ 100 ਕਰੋੜ ਦਾ ਪਲਾਟ ਠਾਕੁਰ ਅਮਨਦੀਪ ਦਾ, ਇਹ ਮਾਰਕੀਟ ਗਾਹਕ ਲੱਭ, ਇਹ ਆਪਾਂ ਵੇਚਣਾ ਹੈ। ਤੇ ਉਹ 1000 ਕਰੋੜ ਰੁਪਏ ਦਾ 100 ਕਰੋੜ ਦਾ ਪਲਾਟ ਵੇਚ ਕੇ ਆਪਸ 'ਚ ਵੰਡ ਕੇ ਖਾ ਗਏ ਤੇ ਸਰਕਾਰ ਦੇ ਖਾਤੇ 'ਚ 20 ਸਾਲ ਬਾਅਦ ਠਾਕੁਰ ਅਮਨਦੀਪ ਨੇ 2 ਲੱਖ ਰੁਪਏ ਦਿੱਤਾ, ਇਹ ਜੁਰਮਾਨੇ ਜਰੂਰਨੇ ਪਾਓ, ਵਿਆਜ ਵੀ ਪਾਓ, 5-4 ਲੱਖ ਰੁਪਏ ਸਰਕਾਰ ਦੇ ਖਾਤੇ 'ਚ ਪਾ ਦਿਓ, ਬਾਕੀ ਆਪਸ 'ਚ ਵੰਡ ਲਓ। ਤੇ ਫਿਰ ਤਾਂ ਹੀ ਵਿਜੀਲੈਂਸ ਪੁੱਛਦੀ ਲਿਆ ਰਿਕਾਰਡ, ਇਨਕਮ ਟੈਕਸ ਡਿਪਾਰਟਮੈਂਟ ਪੁੱਛਦਾ ਕਿ ਇਹਨਾਂ ਲੋਕਾਂ ਦੇ ਆਧਾਰ ਕਾਰਡ ਦਿਓ, ਇਹਨਾਂ ਲੋਕਾਂ ਦੇ ਪੈਨ ਕਾਰਡ ਦਿਓ ਜਿਹਨਾਂ ਦੀ ਟ੍ਰਾਂਜੈਕਸ਼ਨ ਹੋਈ ਹੈ। ਵਿਜੀਲੈਂਸ ਕਹਿੰਦੀ ਇਹਦੀ ਫਾਈਲਾਂ ਦਿਓ। ਇਨਕਮ ਟੈਕਸ ਡਿਪਾਰਟਮੈਂਟ ਦੇ ਜਾਂ ਅਧਿਕਾਰੀ ਮਿਲ ਗਏ, ਦੋ ਵਾਰੀ ਨੋਟਿਸ ਕੱਢੇ ਇਹਨਾਂ ਨੇ, ਤਿੰਨ ਵਾਰੀ ਕੋਈ ਜਵਾਬ ਨਹੀਂ ਦਿੱਤਾ। ਵਿਜੀਲੈਂਸ ਨੂੰ ਕਹਿੰਦੇ ਸਾਡੇ ਰਿਕਾਰਡ ਨੂੰ ਸਿਉਂਕ ਖਾ ਗਏ। ਇਸ ਕਰਕੇ ਇਹ ਸਕੈਮ ਕੋਈ ਛੋਟਾ ਮੋਟਾ ਨਹੀਂ, ਐਡਾ ਵੱਡਾ ਸਕੈਮ ਹੈ।
1 ਲੱਖ ਕਰੋੜ ਦਾ ਮੈਂ ਕਹਿ ਰਿਹਾ ਪੂਰੇ ਪੰਜਾਬ ਦਾ, ਪਰ ਇਕੱਲੇ ਮੋਹਾਲੀ ਚੋਂ 1 ਲੱਖ ਕਰੋੜ ਤੋਂ ਵੱਧ ਨਿਕਲ ਜਾਏਗਾ ਜੇ ਗਹਿਰਾਈ 'ਚ ਇਹਦੀ ਪੜਤਾਲ ਹੋ ਗਈ।
ਸਤਨਾਮ ਜੀ, ਜਾਲੀ ਪ੍ਰੋਡਕਸ਼ਨ ਸਰਟੀਫਿਕੇਟਾਂ ਦਾ ਮਾਮਲਾ ਵੀ ਉੱਠਿਆ ਸੀ।
ਜੀ ਹਾਂ, ਬਿਲਕੁਲ ਉੱਠਿਆ ਸੀ। ਹੁਣ ਪੰਜਾਬ ਸਰਕਾਰ ਨੇ ਜਿਹੜਾ ਪਹਿਲਾ ਪਰਚਾ ਦਰਜ ਹੋਇਆ ਸੀ ਇਸ ਕਰਪਸ਼ਨ 'ਚ, ਉਹ ਫਿਲਿਪਸ ਪਲਾਟ ਸਕੈਮ ਦਾ ਸੀ। ਫਿਲਿਪਸ ਪਲਾਟ ਸਕੈਮ ਦਾ ਇਹ ਹੈ ਕਿ ਉਦਯੋਗ ਪਾਲਿਸੀ, ਜਿਹੜੀ ਉਦਯੋਗ ਲਗਾਉਣ ਦੀ ਪਾਲਿਸੀ ਹੈ, ਤੁਸੀਂ ਉੱਥੇ ਫੈਕਟਰੀਆਂ ਲਗਾਓਗੇ, ਸਿਰਫ ਫੈਕਟਰੀਆਂ ਲਗਾਉਣ ਵਾਸਤੇ ਮੋਹਾਲੀ 'ਚ ਜਾਂ ਪੰਜਾਬ 'ਚ ਇਹ ਪਲਾਟ ਵੇਚੇ ਜਾ ਸਕਦੇ ਆ। ਫਿਲਿਪਸ ਪਲਾਟ ਸਕੈਮ ਦਾ ਠੱਗੀ ਇਹੀ ਸੀਗੀ। ਤਾਂ ਸਰਕਾਰ ਨੂੰ ਮੂਰਖ ਬਣਾਇਆ ਗਿਆ ਕਰਪਟ ਅਧਿਕਾਰੀਆਂ ਵੱਲੋਂ ਤੇ ਮੰਤਰੀਆਂ ਵੱਲੋਂ ਕਿ ਫਿਲਿਪਸ ਦੀ ਥਾਂ ਦੇ ਵਿੱਚ ਨਾ ਵੱਡੀ ਫੈਕਟਰੀ ਆਏਗੀ ਨਹੀਂ 25 ਏਕੜ ਦੀ, ਇਹਦੇ 12 ਟੋਟੇ ਕਰ ਦਿਓ। ਪਾਲਿਸੀ ਮੁਤਾਬਕ 12 ਹੀ ਹੋ ਸਕਦੇ ਆ, ਕਿਉਂਕਿ ਉਹਦੀ ਜਿਹੜੀ ਚਾਰ ਦੀਵਾਰੀ ਹੈ ਫਿਲਿਪਸ ਪਲਾਟ ਸਕੈਮ ਦੀ, ਉਹ 'ਤੇ ਸੀਵਰੇਜ ਵੀ ਇੰਨਾ ਕੀ ਹੈ, ਸੜਕਾਂ ਵੀ ਇੰਨੀਆਂ ਕੀ ਹੈ, 12 ਤੋਂ ਵੱਧ ਨਹੀਂ ਹੋ ਸਕਦੇ। ਉਹ ਤੋਂ ਬਾਅਦ ਤਾਂ ਫਿਰ ਕੋਈ ਹੋਰ ਲਾਇਸੈਂਸ ਲੈਣੇ ਪੈਂਦੇ ਆ, ਪਰਮਿਸ਼ਨ ਮਿਲਦੀ ਜਿੱਦਾਂ ਆਪਾਂ ਕਲੋਨੀਆਂ ਕੱਟਦੇ ਆ। ਤਾਂ 12 ਦੇ 125 ਪਲਾਟ ਝੂਠੇ ਬਣਾਏ ਸੀ ਇਹਨਾਂ ਅਫਸਰਾਂ ਨੇ। ਉਹ 125 ਪਲਾਟ 50 50 60 ਹਜ਼ਾਰ 60 ਹਜ਼ਾਰ ਦੇ ਵੇਚਤੇ। ਹੁਣ ਠੱਗੀ ਕੀ ਹੈ? Tynor ਕੰਪਨੀ ਦਾ Dr PJ Singh, ਉਹਦੇ ਕੋਲ ਵੀ ਇੱਦਾਂ ਦੇ ਪਲਾਟ ਆ ਦੋ ਤਿੰਨ, ਤੇ ਮੋਹਾਲੀ ਚ ਰਣਵੈਕਸੀ ਨੂੰ ਇਹ ਘੁਣ ਲੱਗਿਆ ਹੋਇਆ, ਰਣਵੈਕਸੀ ਫੈਕਟਰੀ ਦਾ ਪਲਾਟ ਵਿਕਿਆ। ਇਹ ਪ੍ਰਾਪਰਟੀ ਡੀਲਰਾਂ ਨੂੰ ਵੇਚ ਕੇ ਪੰਜਾਬ ਸਰਕਾਰ ਨੂੰ ਹਜ਼ਾਰਾਂ ਕਰੋੜ ਦਾ ਚੂਨਾ ਲਗਾਇਆ ਗਿਆ ਤੇ ਉਹ ਬੰਦੇ ਮੁੱਖ ਮੰਤਰੀ ਨਾਲ ਇਨਵੈਸਟ ਪੰਜਾਬ 'ਚ ਫਿੱਟ ਕੀਤੇ ਇਹਨਾਂ ਠੱਗਾਂ ਨੇ। ਤੇ ਉਹ ਜਿਹੜੀ ਬਾਈਫਰਕੇਸ਼ਨ ਦੀ ਪਾਲਿਸੀ ਹੈ, ਉਹਦੇ ਉੱਤੇ ਵੀ ਨਿਗਰਾਨੀ ਪੰਜਾਬ ਸਰਕਾਰ ਨੂੰ ਰੱਖਣੀ ਚਾਹੀਦੀ ਹੈ ਤੇ ਇਹ ਵੀ ਇੱਕ ਠੱਗੀ ਦਾ ਹਿੱਸਾ। ਜੇ ਹੁਣ ਪੰਜਾਬ ਸਰਕਾਰ Tynor ਕੰਪਨੀ ਵਾਲੇ ਨੂੰ ਪਰਮਿਸ਼ਨ ਦੇ ਦਿੰਦੀ ਹੈ ਟੋਟੇ ਕਰਕੇ ਵੇਚਣ ਦਾ, ਜਿਹਨੇ ਨਾ ਕੋਈ ਫੈਕਟਰੀ ਲਗਾਈ ਹੈ ਅੱਜ ਤੱਕ, ਸਿਰਫ 100 ਕਰੋੜ ਦਾ ਲੈ ਕੇ 1000 ਕਰੋੜ ਦਾ ਪਲਾਟ ਵੇਚਤਾ, ਦਿਖਾਇਆ ਕਿ ਮੈਂ ਇੱਥੇ ਫੈਕਟਰੀ ਲਾਣੀ ਦਵਾਈਆਂ ਦੀ, ਵੇਚ ਦਿੱਤੇ ਟੋਟੇ ਕਰਕੇ। ਤੇ ਹੁਣ ਜਿੱਥੇ Tynor ਦਾ ਜਿਹੜੀ ਤੁਸੀਂ ਕਹਿ ਰਹੇ ਸੀ ਆ, ਜਿੱਥੇ ਲਾਲੂ ਦੀ ਮਜ਼ਾਰ ਸੀਗੀ, ਉੱਥੇ Tynor ਸਟੇਟਸ ਮੇਰੇ ਗੱਲ ਲਿਖਿਆ, ਉੱਥੇ ਗੇਟ ਤਾਂ ਇੰਡਸਟਰੀ ਏਰੀਆ ਵੱਲ ਇੱਕ ਸੀਗਾ ESPL ਦਾ। ਹੁਣ ਜੇ ਫਰੰਟ ਦੇ ਉੱਤੇ ਸੜਕ ਤੇ ਗੇਟ ਦੇਤਾ, ਉਹ ਕਿਹੜੇ ਡਿਪਾਰਟਮੈਂਟ ਤੇ ਦੇ ਹੀ ਨਹੀਂ ਸਕਦੇ, ਐਕਸੀਡੈਂਟ ਪ੍ਰੋਨ ਏਰੀਆ ਬਣ ਗਿਆ ਉਹ। ਤੇ ਨਾਲ ਟੋਟੇ ਕਰਤੇ, ਪਹਿਲਾਂ ਤਾਂ 10 ਟੋਟੇ ਕਰ ਦਿੱਤੇ, ਫੈਕਟਰੀ ਨੂੰ ਵੇਚਤਾ, ਫਿਰ ਉਹਦੇ ਵਿੱਚ ਹੋਰ ਟੋਟੇ ਕਰ ਦਿੱਤੇ। ਤੇ ਇਹ ਜਿਹੜੀ ਪਾਲਿਸੀ ਹੈ, ਇਹ ਵੀ ਰੱਦ ਹੋਣੀ ਚਾਹੀਦੀ ਹੈ।
ਨਹੀਂ, ਨਾਲੇ ਪਾਲਿਸੀ ਤਾਂ ਇਹ ਕਹਿੰਦੀ ਹੈ ਨਾ, ਜੇ ਤੁਸੀਂ ਪਲਾਟ ਲਿਆ, ਇੰਡਸਟਰੀ ਲਾਉਣ ਵਾਸਤੇ ਲਿਆ, ਇੰਡਸਟਰੀਅਲ ਪਲਾਟ ਲਿਆ ਹੈ, ਤੁਸੀਂ ਉੱਥੇ ਇੰਡਸਟਰੀ ਲਾਓ ਨਾ। ਦੂਜੇ ਸਾਲ ਨੂੰ ਤੁਸੀਂ ਉੱਥੇ ਮੈਨੂਫੈਕਚਰਿੰਗ, ਸੌਰੀ, ਆਪਣਾ ਪਲਾਂਟ ਕੰਪਲੀਟ ਕਰਕੇ ਤੀਜੇ ਸਾਲ 'ਚ ਮੈਨੂਫੈਕਚਰਿੰਗ ਪ੍ਰੋਡਕਸ਼ਨ ਦਿਖਾਣੀ ਹੁੰਦੀ ਹੈ। ਇਹਨਾਂ ਨੇ ਤੀਜੇ ਸਾਲ ਤੱਕ ਤਾਂ ਇਹਨਾਂ ਨੇ ਤਾਂ ਕੰਮ ਹੋਰ ਹੀ ਕੋਈ ਚੱਕਤਾ। ਇਹਨਾਂ ਨੇ ਤਾਂ ਦਵਾਈਆਂ ਵਾਲਿਆਂ ਤੋਂ, ਇਹਨਾਂ ਨੇ ਤਾਂ property dealer ਬਣ ਗਏ, ਪਲਾਟਾਂ ਦੇ ਦਲਾਲ ਬਣ ਗਏ। ਇਹਨਾਂ ਨੇ ਤਾਂ ਪਲਾਟ ਦੇ ਟੋਟੇ ਟੋਟੇ ਕਰਕੇ ਕਰੋੜਾਂ ਅਰਬਾਂ ਰੁਪਏ ਕਮਾ ਲਏ।
ਹਾਂ, ਬਿਲਕੁਲ ਕਮਾਏ ਨਹੀਂ ਤੁਸੀਂ ਇਹਦੇ।
ਕੀ ਉਹ ਨੁਕਸਾਨ ਸਰਕਾਰ ਨੂੰ ਨਹੀਂ ਹੋਇਆ? ਸਰਕਾਰੀ ਖਜ਼ਾਨੇ ਨੂੰ ਨਹੀਂ ਹੋਇਆ? ਪੰਜਾਬ ਨੂੰ ਨਹੀਂ ਹੋਇਆ?
ਪੰਜਾਬ ਸਰਕਾਰ ਨੂੰ ਨੁਕਸਾਨ ਹੋਇਆ, ਪੰਜਾਬ ਦੇ ਖਜ਼ਾਨੇ ਨੂੰ ਨੁਕਸਾਨ ਹੋਇਆ, ਪੰਜਾਬ ਦੇ ਉਦਯੋਗਾਂ ਨੂੰ ਨੁਕਸਾਨ ਹੋਇਆ, ਪੰਜਾਬ ਦੇ ਉਦਯੋਗਪਤੀ ਨੂੰ ਭਜਾਇਆ ਗਿਆ ਇੱਥੋਂ, ਇਹ ਨੁਕਸਾਨ ਨਹੀਂ ਕੀਤਾ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਆ ਇਹ ਬੰਦੇ। ਉਹ ਕਹਿੰਦੇ ਜੇ ਤੁਸੀਂ ਪਰਚਾ ਦਰਜ ਕਰਤਾ, ਕੈਂਸਲ ਕਰ ਦਿੱਤਾ, ਇੱਥੇ ਤਾਂ ਫਿਰ ਲੋਕਾਂ ਦਾ ਨੁਕਸਾਨ ਹੋ ਜਾਊ। ਹੁਣ ਜੇ
ਨਹੀਂ, ਨੁਕਸਾਨ ਜਿੱਥੇ ਉਹਨਾਂ ਨੇ ਤਾਂ ਆਪ ਮੰਨਿਆ, ਡਾਕਟਰ ਪੀਜੇ ਸਿੰਘ ਨੇ, Tynor ਵਾਲਿਆਂ ਨੇ ਆਪ ਮੰਨਿਆ ਹੈ ਕਿ ਸਰਕਾਰੀ ਫੀਸ ਉਹਨਾਂ ਨੇ ਜਮ੍ਹਾਂ ਨਹੀਂ ਕਰਾਈ ਹੋਈ।
ਹਾਂ, ਤੇ ਉਹੀ ਡਾਕਟਰ PJ Singh ਇਨਵੈਸਟ ਪੰਜਾਬ 'ਚ ਮੁੱਖ ਮੰਤਰੀ ਦੇ ਗੁਆਂਢ 'ਚ ਨੇੜੇ ਦੀ ਕੁਰਸੀ ਤੇ ਬੈਠਦਾ ਰਿਹਾ।
ਤੇ ਇਹੀ ਅਫਸਰ ਜਿਹੜੇ ਅੰਦਰ ਗਏ ਆ, ਇਹ ਉਹਨੂੰ ਫਿੱਟ ਕਰਦੇ ਸੀ। ਤੇ 100 ਕਰੋੜ ਦਾ ਪਲਾਟ ਖਰੀਦੋ ESPL ਦਾ, 1000 ਕਰੋੜ ਦਾ ਵੇਚ ਦਿਓ property dealer ਬਣ ਕੇ, ਤੇ ਸਰਕਾਰ ਨੂੰ ਬਣਾਓ ਮੂਰਖ ਕਿ ਪਲੀਜ਼ ਮੈਨੂੰ ਇਹ ਪਲਾਟ ਦੇ ਦਿਓ, ਮੈਂ ਨਾ ਇੱਥੇ ਫੈਕਟਰੀ ਲਗਾ ਕੇ ਮੋਹਾਲੀ ਦੇ ਲੋਕਾਂ ਨੂੰ ਰੁਜ਼ਗਾਰ ਦੇਣਾ।
ਫੈਕਟਰੀ ਲਾਣੀ ਨਹੀਂ,
ਫੈਕਟਰੀ ਲਗਾਣੀ ਨਹੀਂ, ਟੋਟੇ ਕਰਕੇ ਜੇ 100 ਕਰੋੜ ਦਾ ਪਲਾਟ ਸੀਗਾ 1000 ਕਰੋੜ ਦਾ ਵੇਚ ਦਿਓ। ਹੁਣ ਰਣਵੈਕਸੀ ਪਲਾਟ ਦੀ ਵਾਰੀ ਹੈ, MOI ਦੀ ਵਾਰੀ ਹੈ। ਇਸ ਤਰੀਕੇ ਨਾਲ ਇਹ ਠੱਗੀਆਂ ਮਾਰਦੇ ਆ। ਇਹ ਤਾਂ ਸਕੈਮ ਬਹੁਤ ਜ਼ਿਆਦਾ ਵੱਡਾ ਹੈ। ਪਤਾ ਨਹੀਂ ਹੁਣ ਪੰਜਾਬ ਸਰਕਾਰ ਮੌਜੂਦਾ ਹੈ, ਇਹਦੀ ਚੰਗੀ ਤਰ੍ਹਾਂ ਇਨਕੁਆਇਰੀ ਕਰਕੇ ਇਹਨੂੰ ਅੰਜਾਮ ਤੱਕ ਪਹੁੰਚਾ ਪਾਏਗੀ ਕਿ ਨਹੀਂ ਪਹੁੰਚਾ ਪਾਏਗੀ। ਪਰ ਇਸ ਸਮੇਂ ਮੈਂ ਬੜਾ ਖੁਸ਼ ਹਾਂ ਤੇ ਭਗਵੰਤ ਮਾਨ ਦੀ ਸ਼ਾਬਾਸ਼ੀ ਹੈ ਭਗਵੰਤ ਮਾਨ ਸਰਕਾਰ ਦੀ, ਤੇ ਕੁਛ ਤਾਂ ਕੀਤਾ, ਨਹੀਂ ਤਾਂ 6 ਸਾਲ ਤੋਂ ਕੈਪਟਨ ਅਮਰਿੰਦਰ ਵੀ ਤਾਂ ਰੋਲਦਾ ਰਿਹਾ ਇਸ ਮਾਮਲੇ ਨੂੰ, ਚਰਨਜੀਤ ਚੰਨੀ ਵੀ ਰੋਲਦਾ ਰਿਹਾ ਮੁੱਖ ਮੰਤਰੀ, ਤੇ MD ਤਾਂ ਬਹੁਤ ਆਏ ਪਹਿਲਾਂ ਵੀ, ਪਰ ਮੈਡਮ ਬਲਦੀਪ ਕੌਰ ਆਏ, CA chief secretary ਆਏ, ਵਧੀਆ ਤਰੀਕੇ ਨਾਲ ਇਹਨੇ ਸਹੀ ਨੀਤ ਨਾਲ ਕੰਮ ਕੀਤਾ ਸਾਰਿਆਂ ਨੇ, AG Punjab ਨੇ ਸਹੀ ਨੀਤ ਨਾਲ ਕੰਮ ਕੀਤਾ, ਤਾਂ ਇਹ ਪਰਚਾ ਦਾ ਦਰਜ ਹੋਇਆ। ਇਸ ਕਰਕੇ ਮੇਰੇ ਲਈ ਤਾਂ ਖੁਸ਼ੀ ਵਾਲੀ ਗੱਲ ਹੈ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਬਿਲਕੁਲ ਜਿਵੇਂ ਕਿਹਾ ਹੈ ਸਤਨਾਮ ਸਿੰਘ ਦਾਊ ਜੀ ਨੇ ਕਿ ਪਹਿਲ ਕੇ ਮੁੱਖ ਮੰਤਰੀਆਂ ਨੇ ਮਾਮਲਾ ਰੌਲਿਆ ਜਾਂ ਅਣਗੌਲਿਆ ਕੀਤਾ, ਪਰ ਮੌਜੂਦਾ ਮੁੱਖ ਮੰਤਰੀ ਨੇ ਬੇਸ਼ੱਕ ਇਸ ਦੇ ਵਿੱਚ ਸਹੀ ਇਨਕੁਆਇਰੀ ਕਰਕੇ ਸਹੀ ਹੁਕਮ ਦਿੱਤੇ ਤੇ ਵਿਜੀਲੈਂਸ ਨੇ 6 ਸਾਲ ਪਹਿਲਾਂ ਆਪਣੀ ਹੀ, ਯਾਨੀ ਕਿ ਵਿਜੀਲੈਂਸ ਇਨਕੁਆਇਰੀ ਨੰਬਰ 3 ਤੇ ਉੱਤੇ 6 ਸਾਲ ਬਾਅਦ ਪਰਚਾ ਨੰਬਰ 4 ਦਰਜ ਕੀਤਾ ਹੈ। ਦੋ ਜਣੇ ਅਰੈਸਟ ਵੀ ਹੋਏ ਨੇ, ਜਸਵਿੰਦਰ ਰੰਧਾਵਾ ਤੇ SP Singh. ਪਰ ਦੇਖਣ ਵਾਲੀ ਗੱਲ ਇਹ ਹੈ ਕਿ ਸਿਰਫ ਸਰਕਾਰੀ ਖਜ਼ਾਨੇ ਨੂੰ 8 ਕਰੋੜ 72 ਲੱਖ ਦਾ ਨੁਕਸਾਨ ਪਹੁੰਚਾਉਣ ਦਾ ਹੀ ਇਹ ਮਾਮਲਾ ਹੈ, ਜਾਂ ਫਿਰ ਜਿਵੇਂ ਜਾਲੀ ਪ੍ਰੋਡਕਸ਼ਨ ਦਿਖਾ ਕੇ ਪ੍ਰਾਪਰਟੀ ਡੀਲਰਾਂ ਨੂੰ ਇਹ ਪਲਾਟ ਵੇਚੇ ਗਏ, ਜਿਵੇਂ ਇੰਡਸਟਰੀਲਿਸਟ Tynor ਵਰਗੇ ਇੰਡਸਟਰੀਲਿਸਟ ਨੂੰ ਇਹ ਪਲਾਟ ਦਿੱਤੇ ਗਏ ਤੇ ਇਸ ਸ਼ਰਤ ਤੇ ਜੋ ਨੋਰਮਸ ਨਿਯਮ ਹੁੰਦੇ ਨੇ ਵੀ 3 ਸਾਲਾਂ ਦੇ ਅੰਦਰ ਪ੍ਰੋਡਕਸ਼ਨ ਦਿਖਾਣੀ ਹੈ, ਪਰ ਬਿਨਾਂ ਪ੍ਰੋਡਕਸ਼ਨ ਦਿਖਾਏ ਹੀ ਸਰਕਾਰ ਨੂੰ ਮੂਰਖ ਬਣਾ ਕੇ ਨਿਯਮ ਕਾਨੂੰਨ ਛਿੱਕੇ ਟੰਗ ਕੇ ਉਹਨਾਂ ਦੇ ਟੋਟੇ ਕਰਕੇ ਅਰਬਾਂ ਕਰੋੜਾਂ ਦਾ ਮੁਨਾਫਾ ਖੱਟਿਆ ਗਿਆ ਦਵਾਈਆਂ ਵਾਲਿਆਂ ਵੱਲੋਂ, Tynor ਵਾਲਿਆਂ ਵੱਲੋਂ ਜਾਂ ਹੋਰ ਅਜਿਹੇ ਲੋਕਾਂ ਵੱਲੋਂ, ਕਿ ਉਸ ਉੱਤੇ ਵੀ ਇਨਕੁਆਇਰੀ ਕੀਤੀ ਜਾਏਗੀ ਜੋ ਖੁਦ ਕਬੂਲ ਕਰ ਰਹੇ ਨੇ ਕਿ ਸਰਕਾਰੀ ਫੀਸ ਜਮ੍ਹਾਂ ਕਰਵਾਈ ਹੀ ਨਹੀਂ, ਕਾਨੂੰਨ ਛਿੱਕੇ ਵੀ ਟੰਗਿਆ ਗਿਆ ਹੈ। ਪਰ ਕਾਬਿਲੇ ਤਾਰੀਫ ਹੈ ਕਿ ਪਰਚਾ ਦਰਜ ਹੋਇਆ ਹੈ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ 8 ਕਰੋੜ 72 ਲੱਖ ਤੋਂ ਕੀ ਇਹ ਮਾਮਲਾ ਸਤਨਾਮ ਜੀ ਦੇ ਕਹੇ ਮੁਤਾਬਕ ਕੀ ਲੱਖਾਂ ਕਰੋੜਾਂ ਦੇ ਅਮਾਉਂਟ ਤੱਕ, ਰਕਮ ਤੱਕ ਪਹੁੰਚੇਗਾ ਜਾਂ ਫਿਰ ਨਹੀਂ? ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਮੁੜ ਤੋਂ ਉਹ ਪੈਸਾ ਵਾਪਸ ਆਏਗਾ ਜੋ ਅਸਲ ਵਿੱਚ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਸੀ, ਪਰ ਕੁਝ ਜੀਜੇ ਸਾਲੇ ਦੇ ਕੁੜਮਾਂ ਦੇ ਖਾਤਿਆਂ ਵਿੱਚ ਜਾ ਕੇ ਹੀ ਪਿਆ ਰਹਿ ਗਿਆ? ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, The Khabarsaar, Chandigarh.